ਉਹਦੇ ਨਜ਼ਰ ਬੰਦ ਕਰ ਰੱਖਿਆ ਉਹਨਾਂ ਨੇ, ਜਿਵੇਂ ਕੋਈ ਬਹੁਤ ਵੱਡਾ ਗੈਂਗਸਟਰ ਹੁੰਦਾ।
ਸਾਡਾ ਜਿਹੜਾ ਹੈ ਜਿਹਨੂੰ ਸਾਨੂੰ ਦਿਖਾ ਹੀ ਨਹੀਂ ਰਹੇ, ਤੇ ਸਾਡਾ ਜਿਹੜਾ ਲੀਡਰ ਹੈ ਉਹਨੂੰ ਉਹਨਾਂ ਨੇ ਖਤਮ ਕਰ ਲਿਆ।
ਹੁਣ ਸਾਡੀ ਚੇਤਾਵਨੀ ਆ ਵੀ ਜੇ ਸਾਡੇ ਭਰਾ ਨੂੰ ਕੁਝ ਹੋ ਗਿਆ, ਅਸੀਂ ਟਿਕ ਕੇ ਬਹਿ ਨਹੀਂ ਸਕਣਾ। ਵੀ ਜੇ ਉਹ ਆਖਣ ਵੀ ਇਹ ਖਬਰੇ ਅੰਦਰ ਵੜ ਕੇ ਸੌਂ ਜਾਣਗੇ ਜਾਂ ਬੈਠੇ ਰਹਿਣਗੇ, ਸਾਨੂੰ ਬਹਿਣਾ ਨਹੀਂ, ਬੈਠਾ ਨਹੀਂ ਜਾਣਾ ਫਿਰ ਸਾਡੇ।
ਕੋਈ ਬੰਦਾ ਮੀਟਿੰਗ ਲਈ ਜਾ ਰਿਹਾ, ਮੀਟਿੰਗਾਂ ਦਾ ਦੌਰ ਚੱਲ ਰਿਹਾ, ਤੁਸੀਂ ਉੱਥੇ ਗਏ ਬੰਦੇ ਨੂੰ ਜੋ ਕਿ 118 ਦਿਨਾਂ ਤੋਂ ਕੁਝ ਖਾ ਨਹੀਂ ਰਹੇ, ਪੀ ਨਹੀਂ ਰਹੇ, ਤੁਸੀਂ ਉਹਨਾਂ ਨੂੰ ਐਂ ਕਿਡਨੈਪ ਕਰਕੇ ਲੈ ਜਾਂਦੇ ਆ।
ਅਫਸਰ ਨੇ ਇਹ ਗੱਲ ਕਹੀ ਆ ਵੀ ਜੇ ਕਿਸਾਨ ਘਰਾਂ 'ਚ ਵੜ ਕੇ ਨਹੀਂ ਬਹਿਣਗੇ ਤਾਂ ਅਸੀਂ ਕਿਹੜਾ ਰਿਟਾਇਰ ਹੋ ਗਏ, ਤੇ ਜੇ ਉਹ ਨਹੀਂ ਆਪਣਾ ਰਿਟਾਇਰ ਹੋ ਗਿਆ ਤੇ ਜੱਟ ਵੀ ਨਹੀਂ ਹੋਏ, ਅਸੀਂ ਵੀ ਰਿਟਾਇਰ ਨਹੀਂ ਹੋਏਗੇ। ਅਸੀਂ ਤਾਂ ਉਹਦੇ ਨਾਲ ਐਨ ਰੱਕ ਮੜੀਕਾ ਲੈ ਕੇ ਅੜ ਕੇ ਖੜੋਵਾਂਗੇ ਤੇ ਉਹ ਕਰ ਲਵੇ, ਫਿਰ ਵੇਖੀ ਜਾਂਦੀ ਵੀ ਉਹ ਕੀ ਕਰੂਗਾ ਤੇ ਜੱਟ ਕੀ ਕਰਨਗੇ। ਜੇ ਫਿਰ ਚੱਕਣਾ ਸੀਗਾ ਤੇ ਧਰਨੇ ਚੋਂ ਚੱਕਦੇ, ਉੱਥੋਂ ਕਿਉਂ ਪਿੱਛੇ ਮੁੜਦੇ ਸੀਗੇ? ਤੇ ਆਣ ਕੇ ਫਿਰ ਪਿੱਠ ਪਿੱਛੇ ਛੁਰਾ ਤਾਂ ਕੋਈ ਮਰਜ਼ੀ ਮਾਰ ਸਕਦਾ। ਇਹ ਪਿੱਠ ਪਿੱਛੇ ਛੁਰਾ ਵੱਜਿਆ, ਪਿੱਠ ਪਿੱਛੇ ਤਾਂ ਹਰ ਇੱਕ ਮਾਰ ਸਕਦਾ, ਪਰ ਸਾਹਮਣੇ ਮਾਰੇ ਤਾਂ ਏ। ਗੁਰੂ ਗੋਬਿੰਦ ਸਿੰਘ ਜੀ ਆਂਦਾ ਸੀ ਸਾਹਮਣੇ ਵਾਰ ਹੋਣਾ ਚਾਹੀਦਾ, ਪਿੱਛੋਂ ਪਿੱਠ ਪਿੱਛੋਂ ਨਹੀਂ ਵਾਰ ਹੋਣਾ ਚਾਹੀਦਾ, ਤੇ ਅਸੀਂ ਕਰਨਾ ਸਾਹਮਣੇ।
ਸਾਰਾ ਪਿੰਡ ਰੋਸ ਦੇ ਵਿੱਚ ਸ਼ਾਮਲ ਹੈ। ਦਿਨ ਪਰ ਰਾਤ ਦਾ ਰੋਸ ਹੈ, ਕੋਈ ਦਿਨ ਦਿਨ ਦਾ ਨਹੀਂ, ਤੇ ਲੰਮਾ ਸਮਾਂ ਚੱਲੂ ਜਿੰਨਾ ਟਾਈਮ ਸਾਡੇ ਕੋਈ ਮਸਲੇ ਹੱਲ ਨਹੀਂ ਹੁੰਦੇ।
ਠੀਕ ਹੈ, ਮਤਲਬ ਜਿਹੜਾ ਉਹਨਾਂ ਨੇ ਉੱਥੋਂ ਤਾਂ ਮੋਰਚਾ ਚੁਕਾਤਾ, ਪਰ ਮੋਰਚਾ ਪੱਕਾ ਇੱਥੇ ਚੱਲ ਪਿਆ।
ਹਾਂਜੀ, ਪੱਕਾ ਮੋਰਚਾ ਚੱਲ ਪਿਆ ਜੀ।
ਠੀਕ ਹੈ।
ਮੰਨ ਕੇ ਚੱਲ ਹੁਣ 150 ਘੰਟਾ ਹੋ ਗਿਆ ਹੋਊਗਾ, ਪਾਣੀ ਦੀ ਘੁੱਟ ਨਹੀਂ ਪੀਤੀ ਉਹਨਾਂ ਜਮਾਂ। ਉਹ ਹੈ ਹੀ ਸਾਡਾ ਪ੍ਰਧਾਨ ਦਾ ਤੁਹਾਨੂੰ ਵੀ ਪਤਾ ਹੀ ਆ, ਉਹ ਨਹੀਂ ਪੀਂਦਾ ਪਾਣੀ ਜਿੰਨਾ ਚਿਰ ਸਾਡੇ ਹੱਲ ਨਹੀਂ ਹੁੰਦੇ। ਸਾਡੇ ਨਾਲ ਹੋਇਆ ਹੀ ਬੜਾ ਧੱਕਾ।
ਆ ਵੀ ਸਾਡੀਆਂ ਲੜਾਈਆਂ ਹੁੰਦੀਆਂ, ਭਰਾਵਾਂ ਦੀਆਂ ਹੁੰਦੀਆਂ, ਜਾਇਦਾਦਾਂ ਤੇ ਹੁੰਦੀਆਂ ਹੋਣ, ਪਰ ਜਿਹਨੂੰ ਅਸੀਂ ਰਾਜਾ ਬਣਾਦਾ ਜੋ ਹੀ ਸਾਰੇ ਪਰਿਵਾਰ ਨੂੰ ਖਾਣ ਲੱਗ ਜੇ, ਤੇ ਪਰ ਉਹ ਸਾਡਾ ਰਾਜਾ ਕਦਾ ਸਾਡੇ ਵਿੱਚੋਂ ਦਾ ਨਹੀਂ ਨਾ, ਸਾਡਾ ਖਾਨਦਾਨ ਚੋਂ ਨਹੀਂ ਉਹ।
ਖੁਦ ਕਿਸਾਨ ਨਹੀਂ, ਇਹ ਕਸਾਈ ਆ। ਕਿਸਾਨ ਕਸੂਨ ਕੋਈ ਨਿਗਾਹ ਇਹ ਆਖਣ ਵਾਸਤੇ ਅਸੀਂ ਖੁਦ ਕਿਸਾਨ ਆ। ਕਿਸਾਨਾਂ ਦਾ ਤਾਂ ਦਰਦ ਕਿਸੇ ਨੂੰ ਪਤਾ ਹੀ ਨਹੀਂ ਕਿਸਾਨਾਂ ਨੂੰ ਕੀ ਦਰਦ ਹੈ। ਜੇ ਉਹ ਆਖਣ ਨਾ ਵੀ ਅਸੀਂ ਖਤਮ ਕਰਤਾ ਵੀ ਧਰਨਾ, ਤੇ ਵੀ ਹੁਣ ਧਰਨਾ ਲੱਗਣਾ ਨਹੀਂ, ਹੁਣ ਤਾਂ ਉਦੋਂ ਵੱਧ ਕੇ ਲੱਗਣਾ।
ਜਿਹੜੇ ਇਹ ਕਰੀ ਜਾਂਦੇ ਪ੍ਰਧਾਨ ਜੀ ਸਾਡਾ ਤੁਹਾਡੇ ਬਿਨਾਂ ਜੀ ਨਹੀਂ ਲੱਗਦਾ, ਉਹੀ ਉਹਨੂੰ ਚੱਕ ਕੇ ਉਹਨਾਂ ਨੇ ਉਹ ਇਸ ਤਰ੍ਹਾਂ ਅਟੈਕ ਕਰਕੇ ਉਹਨਾਂ ਨੂੰ ਮਤਲਬ ਰਿਜੈਕਟ ਕਰ ਲਿਆ।
ਉਹਨਾਂ ਨੇ ਮੁੜ ਕੇ Lok Awaz TV ਨਾਲ ਜੁੜੇ ਹੋ ਤੁਸੀਂ, ਮੈਂ ਮੁਮਤਾਜ। ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਦੇ ਵੱਲੋਂ ਖਨੌਰੀ ਅਤੇ ਸ਼ੰਭੂ ਮੋਰਚਾ ਜਿਹੜਾ ਲੰਮੇ ਸਮੇਂ ਚੱਲ ਰਿਹਾ ਸੀਗਾ ਉਸ ਨੂੰ ਚੁਕਾਇਆ ਗਿਆ। ਜਿਹੜਾ ਸਮਾਨ ਹੈ ਉਹ ਜੀਸੀਬੀਆਂ ਦੇ ਨਾਲ, ਮਸ਼ੀਨਾਂ ਨਾਲ ਉੱਥੋਂ ਚੱਕ ਚੱਕ ਕੇ ਸਾਰਾ ਜਿਹੜਾ ਰਸਤਾ ਉਹ ਚਲਾ ਦਿੱਤਾ ਗਿਆ। ਪਰ ਉਸ ਤੋਂ ਬਾਅਦ ਜਿਹੜਾ ਵੱਡਾ ਸਵਾਲ ਹੈ ਕਿ ਜਿਹੜੇ ਮੋਰਚੇ ਦੇ ਆਗੂ ਨੇ ਮੁੱਖ ਜਗਜੀਤ ਸਿੰਘ ਡੱਲੇਵਾਲ, ਜੋ ਕਿ BKU Sidhupur ਦੇ ਪ੍ਰਧਾਨ ਵੀ ਨੇ, ਉਹ ਕਿੱਥੇ ਨੇ? ਉਹ ਪੁਲਿਸ ਦੀ ਗ੍ਰਿਫਤ ਵਿੱਚ ਸੀ। ਉਸ ਤੋਂ ਬਾਅਦ ਹਾਲੇ ਤੱਕ ਉਹਨਾਂ ਦੀ ਕੋਈ ਖਬਰ ਨਹੀਂ ਹੈ ਕਿ ਜਿਹੜੇ ਪ੍ਰਧਾਨ ਸਾਹਿਬ ਨੇ ਉਹ ਹੈ ਕਿੱਥੇ ਨੇ। ਤਾਂ ਅਸੀਂ ਪਿੰਡ ਡੱਲੇਵਾਲਾ ਵਿੱਚ ਪਹੁੰਚੇ ਹਾਂ। ਡੱਲੇਵਾਲਾ ਪਿੰਡ ਜੋ ਕਿ ਜਗਜੀਤ ਸਿੰਘ ਡੱਲੇਵਾਲ ਦਾ ਪਿੰਡ ਹੈ, ਉਹਨਾਂ ਦੇ ਪਿੰਡ ਦੇ ਵਿੱਚ ਹੁਣ ਪੱਕਾ ਮੋਰਚਾ ਜਿਹੜਾ ਸ਼ੁਰੂ ਕਰ ਦਿੱਤਾ ਗਿਆ। ਉਹਨਾਂ ਦੇ ਪਿੰਡ ਦੇ ਲੋਕਾਂ ਤੇ ਆਸੇ-ਪਾਸੇ ਪਿੰਡਾਂ ਦੇ ਲੋਕਾਂ ਦੇ ਵੱਲੋਂ ਉਹਨਾਂ ਦਾ ਪੁੱਛਣਾ ਹੀ ਹੈ ਕਿ ਸਾਡੇ ਪ੍ਰਧਾਨ ਕਿੱਥੇ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਉਹਨਾਂ ਦਾ ਇਲਾਜ ਆ ਜੋ ਹੈ ਕਿੱਥੇ ਨੇ। ਤਾਂ ਜਿਹੜਾ ਪਿੰਡ ਦੇ ਵਿੱਚ ਪਹੁੰਚੇ ਹਾਂ, ਦੇਖ ਸਕਦੇ ਹੋ ਕਿ ਜਿਹੜਾ ਵੱਡਾ ਇਕੱਠ ਹੈ ਉਹ ਪਿੰਡ ਦੇ ਵਿੱਚ ਪੱਕਾ ਮੋਰਚਾ ਜਿਹੜਾ ਲਾ ਕੇ ਇੱਥੇ ਬੈਠਾ ਆ। ਕੱਲ੍ਹ ਤੋਂ ਇਹ ਮੋਰਚਾ ਸ਼ੁਰੂ ਹੋਇਆ। ਗੱਲਬਾਤ ਕਰਦੇ ਹਾਂ ਉਹਨਾਂ ਦੀ, ਮੁੱਖ ਜਿਹੜਾ ਉਹ ਪੁੱਛ ਰਹੇ ਨੇ ਕਿ ਸਾਡੇ ਪ੍ਰਧਾਨ ਹੈ ਕਿੱਥੇ ਨੇ, ਕੀ ਉਹ ਹਸਪਤਾਲ 'ਚ ਨੇ, ਕੀ ਉਹ ਗ੍ਰਿਫਤਾਰ ਨੇ, ਕਿਉਂਕਿ ਉਹਨਾਂ ਨੇ ਖਬਰ ਹੈ ਕਿ ਹਾਲੇ ਤੱਕ ਜਦੋਂ ਤੋਂ ਗ੍ਰਿਫਤਾਰ ਕੀਤਾ ਉਹਨਾਂ ਨੇ ਪਾਣੀ ਦੀ ਘੁੱਟ ਵੀ ਨਹੀਂ ਪੀਤੀ, ਉਹ ਮਰਨ ਵਰਤ ਹੈ ਜਿਹੜਾ ਉਸੇ ਤਰ੍ਹਾਂ ਜਾਰੀ ਹੈ। ਗੱਲਬਾਤ ਕਰਦੇ ਹਾਂ ਪਿੰਡ ਦੇ ਲੋਕਾਂ ਦੇ ਨਾਲ ਜਿਹੜੇ ਤਮਾਮ ਇੱਥੇ ਬੈਠੇ ਨੇ ਸਾਰੇ। ਬਾਈ, ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਇਹ ਮੋਰਚਾ ਚੱਲ ਰਿਹਾ ਇਹ ਪਿੰਡ ਦੇ ਵਿੱਚ ਕਦੋਂ ਤੋਂ ਸ਼ੁਰੂ ਕੀਤਾ ਤੇ ਕੀ ਇਹਦਾ ਕਾਰਨ ਹੈ ਜੀ?
ਇਹ ਕੱਲ੍ਹ ਤੋਂ ਸ਼ੁਰੂ ਕੀਤਾ ਜੀ। ਇਹਦਾ ਮੇਨ ਕਾਰਨ ਵੀ ਸਾਡੇ ਪ੍ਰਧਾਨ ਜੀ ਡਿਟੇਨ ਕੀਤੇ ਵੇ ਆ।
ਜੀ।
ਸਾਨੂੰ ਹਜੇ ਤਾਈਂ ਇਹ ਨਹੀਂ ਪਤਾ ਵੀ ਉਹ ਕਿਹੜੀ ਜਗ੍ਹਾ 'ਤੇ ਹੈ ਜਾਂ ਉਹਨਾਂ ਨੇ ਵੀ ਹਜੇ ਤਾਈਂ ਕੁਛ ਖਾਧਾ ਪੀਤਾ ਜਾਂ ਕੁਛ ਨਹੀਂ।
ਹੂੰ ਹੂੰ
ਇਹਦੇ ਕਾਰਨ ਵੀ ਪਿੰਡ ਰੋਸ ਦੇ ਵਿੱਚ ਬੈਠਾ ਵੀ ਸਾਨੂੰ ਇਸ ਚੀਜ਼ ਦਾ ਪਤਾ ਲੱਗਣਾ ਚਾਹੀਦਾ।
ਜੀ। ਹੂੰ
ਬਾਕੀ ਅਗਾਂਹ ਸਾਡਾ ਮੋਰਚਾ ਵੀ ਜੋ ਵੀ ਹੋਇਆ ਉਹ ਚਲਾਉਣਾ।
ਹੂੰ ਇਹ ਪਿੰਡ ਦੇ ਸਾਰਾ ਪਿੰਡ ਇੱਥੇ ਮੌਜੂਦ ਹੈ?
ਹਾਂਜੀ ਹਾਂਜੀ, ਸਾਰਾ ਪਿੰਡ, ਸਾਰਾ ਪਿੰਡ ਰੋਸ ਦੇ।
ਠੀਕ ਹੈ, ਸਾਰਾ ਪਿੰਡ ਮਤਲਬ ਰੋਸ ਦੇ ਵਿੱਚ ਇੱਕ ਤਰੀਕੇ ਨਾਲ।
ਹਾਂਜੀ ਹਾਂਜੀ ਹਾਂਜੀ, ਸਾਰਾ ਪਿੰਡ ਰੋਸ ਦੇ ਵਿੱਚ ਸ਼ਾਮਲ ਹੈ।
ਹੂੰ ਹੂੰ
ਦਿਨ ਪਰ ਰਾਤ ਦਾ ਰੋਸ ਹੈ, ਕੋਈ ਦਿਨ ਦਿਨ ਦਾ ਨਹੀਂ, ਅਤੇ ਲੰਮਾ ਸਮਾਂ ਚੱਲੂ ਜਿੰਨਾ ਟਾਈਮ ਸਾਡੇ ਕੋਈ ਮਸਲੇ ਹੱਲ ਨਹੀਂ ਹੁੰਦੇ।
ਠੀਕ ਹੈ, ਮਤਲਬ ਜਿਹੜਾ ਉਹਨਾਂ ਨੇ ਉੱਥੋਂ ਤਾਂ ਮੋਰਚਾ ਚੁਕਾਤਾ, ਪਰ ਮੋਰਚਾ ਪੱਕਾ ਇੱਥੇ ਚੱਲ ਪਿਆ ਇੱਕ ਹਿਸਾਬ ਦਾ।
ਪ੍ਰਧਾਨ। ਹਾਂਜੀ ਹਾਂਜੀ, ਪੱਕਾ ਮੋਰਚਾ ਚੱਲ ਪਿਆ ਜੀ ਇੱਥੇ।
ਠੀਕ ਹੈ।
ਇਹ ਜਿੰਨਾ ਟਾਈਮ ਸਾਡੇ ਮਸਲੇ ਹੱਲ ਨਹੀਂ ਹੁੰਦੇ, ਸਾਡੇ ਪ੍ਰਧਾਨ ਜੀ ਦਾ ਕੋਈ ਨਹੀਂ ਪਤਾ ਲੱਗਦਾ।
ਹੂੰ ਹੂੰ
ਬਾਕੀ ਜਿਹੜੇ ਸਾਡੇ ਮਸਲੇ ਆ ਉਹਨਾਂ ਦਾ ਵੀ ਇਹਦੇ ਵਿੱਚ ਵੀ ਉਸ ਹਿਸਾਬ ਨਾਲ।
ਹੂੰ ਮਤਲਬ ਮੰਗਾਂ ਜਿਉਂ ਦੀ ਤਿਉਂ ਬਰਕਰਾਰ ਨੇ।
ਹਾਂ, ਮੰਗ ਹਾਂ ਬਰਕਰਾਰ ਹੈ ਜੀ, ਬਰਕਰਾਰ ਹਾਂਜੀ।
ਹੂੰ ਬਿਲਕੁਲ। ਬਾਪੂ ਜੀ, ਕਿਵੇਂ ਦੇਖਦੇ ਹੋ ਜਦੋਂ ਗ੍ਰਿਫਤਾਰ ਕਰਦੇ ਨੇ ਪ੍ਰਧਾਨ ਨੂੰ, ਉਸ ਤੋਂ ਬਾਅਦ ਕੋਈ ਖਬਰ ਨਹੀਂ ਆਉਂਦੀ, ਕੋਈ ਕਹਿੰਦਾ ਕਿ ਪੁਲਿਸ ਦੇ ਕੋਲ ਹੈ, ਕੋਈ ਕਹਿੰਦਾ ਹਸਪਤਾਲ ਹੈ, ਕੋਈ ਕਹਿੰਦਾ ਅੱਜ ਇੱਧਰ ਸ਼ਿਫਟ ਕਰਤਾ ਹੈ, ਕੀ ਚੱਲ ਰਿਹਾ ਸਾਰਾ ਕੁਝ?
ਇਹ ਹੁਣ ਪੁਲਿਸ ਦੇ ਰਾਸਤਾ ਜੀ, ਪੁਲਿਸ ਹੀ ਦੱਸ ਸਕਦੀ ਹੈ ਵੀ ਆਪਾਂ ਨੂੰ ਕਿੱਥੇ ਹੈ।
ਹੂੰ
ਕਦੇ ਜਲੰਧਰ ਆਖ ਦਿੰਦੇ ਆ, ਫਿਰ ਜਲੰਧਰ ਛਾਉਣੀ 'ਚ ਆਖ ਦਿੰਦੇ ਆ, ਹੁਣ ਪਟਿਆਲੇ ਆਖੀ ਜਾਂਦੇ ਆ ਵੀ ਹੁਣ ਪਟਿਆਲੇ ਹਿਰਾਸਤ 'ਚ ਹੈ।
ਹਾਂ ਹਾਂ
ਅੱਜ ਹਾਈ ਕੋਰਟ 'ਚ ਸੁਣਵਾਈ ਹੋਣੀ ਆ, ਉੱਥੇ ਹੁਣ ਇਹ ਪਤਾ ਲੱਗੂਗਾ ਵੀ ਕਿੱਥੇ ਹੈ।
ਜੀ।
ਉਹਨਾਂ ਨੂੰ ਮਿਲਣ ਦਾ ਵੀ ਬਾਬਤ, ਪਰਿਵਾਰ ਨੇ ਮਿਲਣ ਦੀ ਬਾਬਤ ਵੀ ਆਖਿਆ ਵੀ ਸਾਡਾ ਪਰਿਵਾਰ ਮਿਲਣਾ ਚਾਹੀਦਾ ਉਹਨਾਂ ਨੂੰ, ਅਤੇ ਜੇ ਹੁਣ ਮਿਲਣ ਦੇਣਗੇ, ਇਜਾਜ਼ਤ ਦੇਣਗੇ ਤਾਂ।
ਹੂੰ ਜੀ। ਮਤਲਬ ਪਰਿਵਾਰ ਦਾ ਕੋਈ ਮੈਂਬਰ ਮਿਲਿਆ ਨਹੀਂ ਹਜੇ ਪ੍ਰਧਾਨ ਨਾਲ?
ਨਹੀਂ ਨਹੀਂ, ਕੋਈ ਨਹੀਂ ਮਿਲਿਆ ਜੀ ਹਾਲੇ, ਪਰਿਵਾਰ ਸਾਰਾ ਇੱਥੇ ਹੀ ਹੈ।
ਠੀਕ ਹੈ, ਸਾਰੇ ਇੱਥੇ ਹੀ ਨੇ।
ਹਾਂਜੀ ਹਾਂਜੀ ਹਾਂਜੀ, ਇੱਥੇ ਹੀ ਸਾਰਾ ਪਰਿਵਾਰ, ਉਹਨਾਂ ਦੀਆਂ ਭੈਣਾਂ ਵੀ ਇੱਥੇ ਹੈ ਅਤੇ ਬਾਕੀ ਉਹਦਾ ਬੇਟਾ ਹੈ, ਨੂੰਹ ਆ, ਉਹਦਾ ਸਾਰਾ ਉਹ ਇੱਥੇ ਹੀ ਹੈ ਹਾਲੇ, ਉਹਦਾ ਭਤੀਜਾ।
ਹਾਂ ਹੂੰ ਹੂੰ ਕੋਸ਼ਿਸ਼ ਕੀਤੀ ਮਿਲਣ ਦੀ, ਕਿਸੇ ਨੇ ਪੁਲਿਸ ਦੇ ਨਾਲ ਗੱਲਬਾਤ ਕੀਤੀ, ਕਿਸੇ ਨੂੰ ਮਿਲਾਓ ਉਹਨਾਂ ਨਾਲ?
ਨਹੀਂ ਨਹੀਂ, ਗੱਲਬਾਤ ਕਿਸੇ ਨੇ ਨਹੀਂ ਕੀਤੀ। ਜੇ ਸਾਨੂੰ ਜਦੋਂ ਅੱਗੋਂ ਪਤਾ ਲੱਗੂਗਾ ਨਾ ਹਾਈ ਕੋਰਟ 'ਚੋਂ, ਫੇਰ ਹੀ ਮਿਲਣ ਦੇਊਗਾ। ਇਜਾਜ਼ਤ ਮੰਗੀ ਹੈ ਇਹਨਾਂ ਨੇ ਹੁਣ ਵੀ ਸਾਨੂੰ ਮਿਲਣ ਦੇਣਾ ਚਾਹੀਦਾ।
ਹਾਂ, ਮਤਲਬ ਪੁਲਿਸ ਦੱਸ ਨਹੀਂ ਰਹੀ ਕਿ ਹੈ ਕਿੱਥੇ ਨੇ।
ਨਹੀਂ ਦੱਸ ਰਹੀ ਜੀ ਹਾਲੇ ਪੁਲਿਸ।
ਹੂੰ
ਉਹ ਤਾਂ ਬਸ ਆ ਇੰਨਾ ਬਾਹਰੋਂ ਪਤਾ ਲੱਗ ਜਾਂਦਾ, ਪੁਲਿਸ ਨਹੀਂ ਕੁਛ ਦੱਸਦੀ ਵੀ ਕਿੱਥੇ ਹੈ ਕਿੱਥੇ ਨਹੀਂ।
ਹੂੰ ਬਿਲਕੁਲ। ਬਾਈ ਜੀ, ਖਬਰ ਇਹ ਵੀ ਹੈ ਕਿ ਉਹਨਾਂ ਨੇ ਬਿਲਕੁਲ, ਕੋਈ ਨਹੀਂ, ਇੱਧਰ ਗੱਲਬਾਤ ਕਰ ਲੈਂਦੇ ਹਾਂ। ਬਾਈ, ਖਬਰ ਮਤਲਬ ਇਹ ਵੀ ਹੈ ਕਿ ਉਹਨਾਂ ਨੇ ਪਾਣੀ ਤੱਕ ਨਹੀਂ ਪੀਤਾ ਜਦੋਂ ਦੇ ਗ੍ਰਿਫਤਾਰ ਕੀਤੇ ਨੇ।
ਹਾਂ ਬਾਈ, ਹੁਣ ਇਹਨੇ ਜਦ ਮੰਨ ਕੇ ਚੱਲ ਹੁਣ 150 ਘੰਟਾ ਹੋ ਗਿਆ ਹੋਊਗਾ, ਪਾਣੀ ਦੀ ਘੁੱਟ ਨਹੀਂ ਪੀਤੀ ਉਹਨਾਂ ਜਮਾਂ ਜੀ।
ਪਾਣੀ ਵੀ ਨਹੀਂ ਪੀਤਾ।
ਨਾ ਨਾ ਜੀ, ਉਹ ਹੈ ਹੀ ਸਾਡਾ ਪ੍ਰਧਾਨ ਦਾ ਤੁਹਾਨੂੰ ਵੀ ਪਤਾ ਹੀ ਆ, ਖਨੌਰੀ, ਉਹ ਨਹੀਂ ਪੀਂਦਾ ਪਾਣੀ ਜਿੰਨਾ ਚਿਰ ਸਾਡੇ ਹੱਲ ਨਹੀਂ ਹੁੰਦੇ।
ਹੂੰ ਹੂੰ
ਸਾਡੇ ਨਾਲ ਹੋਇਆ ਹੀ ਬੜਾ ਧੱਕਾ, ਤੁਸੀਂ ਦੇਖਿਆ 19 ਤਰੀਕ ਨੂੰ ਜਿਹੜਾ ਕੁਛ ਹੋਇਆ।
ਹੂੰ ਜੀ।
ਹੁਣ ਸਾਡੇ ਟਰੈਕਟਰ ਟਰਾਲੀਆਂ ਦਾ ਸਾਡਾ ਖੁਦ ਅੱਜ ਗਏ ਵੇ ਬੰਦੇ, ਸਮਾਨ ਨਹੀਂ ਮਿਲ ਰਿਹਾ ਉੱਥੇ, ਹੈ ਹੀ ਨਹੀਂ ਜੀ।
ਸਮਾਨ ਹੈ ਨਹੀਂ ਉੱਥੇ ਨਾ,
ਸਿਲੰਡਰ ਸਲੂੰਡਰ ਸਭ ਕੁਛ ਬਸ ਖਤਮ ਆ, ਤਹਿਸ ਨਹਿਸ ਕਰਤਾ।
ਹੂੰ
ਉਸੇ ਰੋਸ 'ਚ ਹੀ ਅਸੀਂ ਇੱਥੇ ਆਪਦੇ ਪਿੰਡ ਲੈਵਲ 'ਤੇ ਬੈਠੇ ਹਾਂ।
ਹੂੰ ਅੱਛਾ, ਜਿਹੜਾ ਮਤਲਬ ਮੋਰਚਾ ਚੁਕਾਇਆ ਉਹਨੂੰ ਕਿਵੇਂ ਦੇਖਦੇ ਹੋ ਕਿ ਇੱਕ ਪਾਸੇ ਮੀਟਿੰਗ ਸੱਦ ਲਈ ਕਿ ਆਓ ਮੀਟਿੰਗ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਸਰਕਾਰ ਗੱਲਬਾਤ ਤੋਂ ਭੱਜੇ ਨਹੀਂ, ਦੂਸਰੇ ਪਾਸੇ ਮੋਰਚਾ ਚੁਕਾ ਦਿੰਦੇ ਆ ਉਹ।
ਮੋਰਚਾ ਜੀ ਉਹਨਾਂ ਦੀ ਨਲਾਇਕੀਆਂ ਸਰਕਾਰਾਂ ਦੀਆਂ, ਦੋਨੇ ਰਲ ਕੇ ਗੇਮ ਖੇਡੀ ਹੈ ਇਹਨਾਂ ਨੇ।
ਹੂੰ
ਉੱਥੇ ਸਾਡੇ ਜਿਹੜੇ ਵੀ ਮੇਨ ਸਾਰੇ ਹੀ ਚੱਕ ਲਏ, ਕੋਈ ਵੀ ਨਹੀਂ ਛੱਡਿਆ।
ਹੂੰ
ਉਸ ਕਰਕੇ ਬੜਾ ਮੰਦਭਾਗੀ ਹੈ, ਸਰਕਾਰਾਂ ਸਾਰੀਆਂ ਖਤਮ ਹੀ ਆ ਸਮਝੋ ਸਾਡੇ ਲਈ ਤਾਂ।
ਹੂੰ ਇੱਕ ਫੋਟੋ ਵੀ ਵਾਇਰਲ ਹੋ ਰਹੀ ਜਿਸ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜਗਜੀਤ ਸਿੰਘ ਡੱਲੇਵਾਲ ਨਾਲ ਜੱਫੀ ਪਾ ਕੇ ਗੱਲਬਾਤ ਕਰ ਰਹੇ ਆ। ਕਿ ਉਦੋਂ ਤਾਂ ਇਹ ਵੀ ਚਰਚਾਵਾਂ ਚੱਲੀਆਂ ਸੀ ਕਿ ਇਹਨਾਂ ਦੀ ਮਿੱਤਰਤਾ ਵਧੀਆ, ਆਪਸ ਵਿੱਚ ਗੱਲਬਾਤ ਹੁੰਦੀ ਰਹਿੰਦੀ ਹੈ।
ਨਹੀਂ, ਮਿੱਤਰਤਾ ਮੁੱਤਰਤਾ ਦੀ ਤਾਂ ਗੱਲ ਹੈ ਨਹੀਂ, ਇਹਨਾਂ ਤਾਂ ਛੁਰਾ ਮਾਰਿਆ ਵੀ ਪ੍ਰਧਾਨ ਦੀ ਪਿੱਠ ਪਿੱਛੇ, ਵੀ ਉਹਦੇ ਨਾਲ ਲਿੰਕ ਆਪਾਂ ਦੇ ਯਾਨੀ ਕਿ ਵੀ ਕਰਦੇ ਆ, ਮੀਟਿੰਗਾਂ ਰੱਖ ਲਈਆਂ, ਤੁਹਾਨੂੰ ਪਤਾ ਹੀ ਹੈ ਮੀਟਿੰਗਾਂ ਦੇ ਵਿੱਚ ਕੋਈ ਹੱਲ ਨਹੀਂ ਨਿਕਲਿਆ।
ਹੂੰ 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 ਜੀ, ਮਤਲਬ ਉਹ ਪਿੱਠ 'ਚ ਛੁਰਾ ਮਾਰਿਆ ਭਰਾ।
ਹਾਂ, ਹਾਂਜੀ ਹਾਂਜੀ।
ਹਾਂ ਬਾਈ, ਕਿਵੇਂ ਦੇਖਦੇ ਹੋ ਜਿਹੜਾ ਹੁਣ ਪਿੰਡ ਦੇ ਵਿੱਚ ਜਿਹੜਾ ਇਹ ਮੋਰਚਾ ਤੁਸੀਂ ਲਾਇਆ ਹੋਇਆ ਸਾਰੇ ਪਿੰਡ ਵੱਲੋਂ, ਇਹ ਮਤਲਬ ਜਿਹੜੀਆਂ ਮੰਗਾਂ ਉੱਥੇ ਸੀਗੀਆਂ ਉਹ ਬਰਕਰਾਰ ਨੇ ਇਹਦੇ ਵਿੱਚ ਸਾਰੀਆਂ ਉਹ ਵੀ?
ਹਾਂਜੀ, ਮੰਗਾਂ ਬਰਕਰਾਰ ਨੇ।
ਹੂੰ
ਇਹ ਅਸੀਂ ਪ੍ਰਧਾਨ ਜੀ ਦੇ ਰਿਹਾਈ ਵਾਸਤੇ ਲਾਇਆ ਜੀ ਮੋਰਚਾ, ਇਹ ਦਿਨ ਰਾਤ ਚੱਲਦਾ ਜੀ।
ਹੂੰ ਹੂੰ ਨਾ ਚੱਲ ਰਿਹਾ ਇਹ।
ਹਾਂ, ਹਾਂਜੀ।
ਠੀਕ ਹੈ। ਕੋਈ ਖਬਰ ਕੋਈ ਮਿਲੀ, ਕਿਸੇ ਨਾਲ ਗੱਲਬਾਤ ਕੀਤੀ, ਕਿਸੇ ਅਧਿਕਾਰੀ ਨਾਲ, ਕਿਸੇ ਪੁਲਿਸ ਨਾਲ, ਕਿਸੇ ਸਰਕਾਰ ਨਾਲ ਕਿ ਹੈ ਕਿੱਥੇ ਨੇ ਪ੍ਰਧਾਨ ਸਾਹਿਬ?
ਨਹੀਂ, ਕੋਈ ਗੱਲਬਾਤ ਨਹੀਂ ਹੋਈ ਜੀ।
ਹੂੰ
ਕਮ ਸੇ ਕਮ ਉਹਨਾਂ ਦੇ ਪਰਿਵਾਰ ਨੂੰ ਤਾਂ ਮਿਲਾਇਆ ਜਾਵੇ, ਪ੍ਰਧਾਨ ਜੀ ਬਾਰੇ ਦੱਸਿਆ ਜਾਵੇ ਵੀ ਕਿੱਥੇ ਉਹਨਾਂ, ਉਹ ਤਾਂ ਮਿਲ ਸਕਣ ਉਹਨਾਂ ਨੂੰ।
ਹੂੰ ਹੂੰ ਉਹ ਤਾਂ ਸੀ ਵੀ ਮਰਨ ਵਰਤ ਦੇ ਹਾਲਤ ਤਾਂ ਪਹਿਲਾਂ ਹੀ ਨਾਜ਼ੁਕ ਆ ਉਹਨਾਂ ਦੀ, ਮਤਲਬ ਗ੍ਰਿਫਤਾਰ ਕਰਕੇ ਲੈ ਕੇ ਜਾਣਾ ਉਹਨਾਂ ਨੂੰ।
ਹਾਂਜੀ। ਕੁਛ ਤਾਂ ਉਹ ਪਹਿਲਾਂ ਹੀ ਨਾਜ਼ੁਕ ਆ, ਹੁਣ ਤਾਂ ਉਹਨਾਂ ਨੇ ਪਾਣੀ ਵੀ ਛੱਡ ਦਿੱਤਾ ਜੀ।
ਹੂੰ
100 ਘੰਟੇ ਤੋਂ ਉੱਪਰ ਹੋ ਚੁੱਕਿਆ ਗਾ, ਪਾਣੀ ਨਹੀਂ ਪੀਤਾ ਉਹਨਾਂ ਨੇ।
ਜੀ ਬਿਲਕੁਲ।
ਹਾਂਜੀ।
ਤਾਂ ਗੱਲਬਾਤ ਅੱਗੇ ਵੀ ਕਰਦੇ ਹਾਂ, ਜਿਹੜੇ ਪਿੰਡ ਦੇ ਤਮਾਮ ਆਗੂ ਮੌਜੂਦ ਨੇ, ਬਾਪੂ ਜੀ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਹਾਂ ਕੋਈ ਗੱਲ ਨਹੀਂ, ਕਿਵੇਂ ਦੇਖਦੇ ਹੋ ਮਤਲਬ ਪਹਿਲਾਂ ਤਾਂ ਮੀਟਿੰਗ 'ਤੇ ਬੁਲਾਇਆ, ਉਸ ਤੋਂ ਬਾਅਦ ਮੋਰਚਾ ਚੁਕਾਤਾ, ਫਿਰ ਗ੍ਰਿਫਤਾਰ ਕਰਕੇ ਲੈ ਗਏ ਉਹ ਵੀ ਉਹਨਾਂ ਨੂੰ ਜਿਹੜਿਆਂ ਦੀ ਹਾਲਤ ਬਹੁਤ ਨਾਜ਼ੁਕ ਹੈ, ਦਵਾਈਆਂ 'ਤੇ ਸੀਗੇ, ਸਾਰਾ ਸਿਸਟਮ ਤੁਹਾਨੂੰ ਪਤਾ ਹੀ ਹੈ, ਪਰ ਕਿਵੇਂ ਦੇਖਦੇ ਹੋ ਸਾਰੇ ਕੁਝ ਨੂੰ?
ਇਹ ਬਾਈ ਇਹ ਵੇਖੋ ਜੀ, ਸਾਡੇ ਨਾਲ ਸਰਕਾਰ ਨੇ ਅਣਹੋਣੀ ਕੀਤੀ, ਧੱਕਾ।
ਹੂੰ ਹੂੰ
ਰਾਜਾ ਜਿਹੜਾ ਹੁੰਦਾ ਪਰਜਾ ਉਹਦੇ ਪਰਿਵਾਰ ਹੁੰਦਾ।
ਜੀ।
ਇੱਕ ਪਰਿਵਾਰ ਦੇ ਨਾਲ ਕਾਤਲਾਨਾ ਹਮਲਾ ਕੀਤਾ, ਬਹੁਤ ਵੱਡਾ, ਬਹੁਤ ਵੱਡਾ ਸਾਡਾ ਨੁਕਸਾਨ ਕੀਤਾ ਇਸ ਨਗਰ ਦਾ।
ਹੂੰ ਹੂੰ
ਕਿ ਜਿਹੜਾ ਉੱਥੋਂ ਪ੍ਰਧਾਨ ਜੀ ਨੂੰ ਚੱਕਿਆ ਉਹ ਸਾਡਾ ਕੋਈ ਰੋਲ ਤਾਂ ਹੈ ਨਹੀਂ ਸੀ ਅਸੀਂ ਕਿਸੇ ਦਾ ਨੁਕਸਾਨ ਨਹੀਂ ਕਰ ਰਹੇ, ਕਿਸੇ ਨੂੰ ਅਸੀਂ ਡਰਾ ਧਮਕਾ ਨਹੀਂ ਰਹੇ ਅਸੀਂ ਆਪਦਾ ਸ਼ਾਂਤਮਈ ਬੈਠੇ।
ਜੀ, ਜੀ। ਹੂੰ। ਜੀ। ਹੂੰ।
ਉੱਥੋਂ ਸਾਡਾ ਧਰਨਾ ਤੋੜ ਕੇ ਸਾਡਾ ਬੇਅੰਤ ਨੁਕਸਾਨ ਕੀਤਾ ਗਿਆ, ਕਰੋੜਾਂ ਰੁਪਈਆਂ ਦਾ ਨੁਕਸਾਨ ਹੋ ਗਿਆ।
ਜੀ।
ਟਰੈਕਟਰ ਟਰਾਲੀਆਂ ਸਾਡੇ MLA ਦੇ ਘਰਾਂ ਚੋਂ ਜਾ ਪਹੁੰਚੇ ਆ, ਲੈ ਕੇ ਚੋਰੀ ਕਰਕੇ। ਇੱਥੋਂ ਤੱਕ ਕਿ ਜਿਹੜਾ ਕੋਈ ਸਾਨੂੰ ਇਹ ਜਿਹੜੀ ਸਰਕਾਰ ਹੈ ਇਹਨੇ ਬੇਹੱਦ ਗੁੰਮਰਾਹ ਕੂਨ ਜੇ ਅਸੀਂ ਕਹੀਏ ਤਾਂ ਨਹੀਂ।
ਜੀ,
ਇਸ ਤੋਂ
ਅੱਛਾ ਬਾਬੂ ਜੀ, ਸਰਕਾਰ ਜਿਹੜੇ ਦਾਅਵੇ ਬਹੁਤ ਕਰਦੀ ਸੀ ਕਿ ਅਸੀਂ ਕਿਸਾਨਾਂ ਦੇ ਪੁੱਤ ਹਾਂ, ਕਿਸਾਨੀ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹਨੂੰ ਅਸੀਂ ਸਹੀ ਕਰਾਂਗੇ, ਸਾਰਾ ਕੁਝ ਕਰਾਂਗੇ।
ਇਹ ਵੇਖੋ ਬੇਟਾ, ਜੇ ਪੁੱਤ ਤਾਂ ਕਿਸਾਨਾਂ ਦੇ ਹੀ ਹੋਣਗੇ ਖਬਰਾਂ, ਪਰ ਅਸੀਂ ਇਹਨੂੰ ਸਮਝਦੇ ਨਹੀਂ ਵੀ ਇਹ ਕਿਸਾਨਾਂ ਦੇ ਪੁੱਤ ਹੋਣਗੇ।
ਜੀ, ਹੂੰ।
ਕਿਸਾਨ ਦਾ ਪੁੱਤ ਜੇ ਕਿਸਾਨ 'ਤੇ ਹੀ ਹਮਲਾ ਕਰੇ ਤਾਂ ਉਹ ਐਸਾ ਕੋਈ ਹਮਲਾ ਤਾਂ ਨਾ ਕਰ ਸਕਦਾ।
ਹੂੰ।
ਆਪ ਹੀ ਦੀ ਸਾਡੀਆਂ ਲੜਾਈਆਂ ਹੁੰਦੀਆਂ, ਭਰਾਵਾਂ ਦੀਆਂ ਹੁੰਦੀਆਂ, ਜਾਇਦਾਦਾਂ 'ਤੇ ਹੁੰਦੀਆਂ ਹੋਣ, ਪਰ ਜਿਹਨੂੰ ਅਸੀਂ ਰਾਜਾ ਬਣਾਤਾ ਜੋ ਹੀ ਸਾਰੇ ਪਰਿਵਾਰ ਨੂੰ ਖਾਣ ਲੱਗ ਜੇ, ਤੇ ਪਰ ਉਹ ਸਾਡਾ ਰਾਜਾ ਕਦੋਂ ਸਾਡੇ ਵਿੱਚੋਂ ਦਾ ਨਹੀਂ ਨਾ, ਸਾਡਾ ਖਾਨਦਾਨ ਚੋਂ ਨਹੀਂ ਉਹ ਤਾਂ ਅਸੀਂ ਇਹਨੂੰ ਕੁਛ ਵੀ ਕਹਿ ਸਕੀਏ।
ਜੀ। ਹੂੰ। ਜੀ।
ਇਹਨੇ ਕੋਈ ਇਹ ਚੰਗਾ ਕੰਮ ਨਹੀਂ ਕੀਤਾ, ਬਹੁਤ ਘਿਨਾਉਣੀ ਕਾਰਵਾਈ ਇਹਨੇ ਕੀਤੀ ਹੈ। ਏਡੀ ਘਿਨਾਉਣੀ ਕਾਰਵਾਈ ਮੇਰਾ ਖਿਆਲ ਹੈ ਅੰਗਰੇਜ਼ਾਂ ਨੇ ਵੀ ਨਹੀਂ ਕੀਤੀ ਹੋਣੀ, ਭਾਵੇਂ ਕਿ ਸਾਡਾ ਉਹਨਾਂ ਨੇ ਬਹੁਤ ਨੁਕਸਾਨ ਕੀਤਾ, ਪਰ ਇਹਨੇ ਸਭ ਤੋਂ ਟਪਾਤਾ।
ਹੂੰ। ਜੀ।
ਕੁੱਲ ਬੰਦੇ ਤੋਂ ਇਹਨੇ ਜਿਹੜਾ ਸਾਰਿਆਂ ਤੋਂ ਉੱਤੋਂ ਦੀ ਇਹਨੇ ਜਿਹੜਾ ਸਾਡਾ ਨੁਕਸਾਨ ਕਿਸਾਨੀ ਔਰ ਪੰਜਾਬ ਦਾ ਗਲਾ ਘੁੱਟਿਆ।
ਜੀ।
ਸਭ ਤੋਂ ਵੱਧ ਸਾਨੂੰ ਦੁੱਖ ਸਾਡੇ ਪ੍ਰਧਾਨ ਦਾ ਵੀ ਸਾਨੂੰ ਉਹਨੂੰ ਚਲੋ ਜਿੱਥੇ ਬੈਠਾ ਸੀ ਉੱਥੇ ਮਿਲ ਤਾਂ ਲੈਂਦੇ ਸਾਂ।
ਹਾਂ।
ਹਾਂ, ਆਖਰ ਸ਼ਹਾਦਤ ਹੋ ਜਾਣੀ ਹੈ, ਸਭ ਨੂੰ ਪਤਾ ਹੋ ਜਾਣੀ ਕਿ ਉਹਨੂੰ 5-4 ਮਹੀਨੇ ਹੋ ਗਏ ਅੱਜ ਪੂਰੇ, 4 ਮਹੀਨੇ ਤੋਂ ਉੱਤੇ ਟਾਈਮ ਜਾ ਰਿਹਾ, ਬਿਨਾਂ ਭੁੱਖਾ ਬੰਦਾ ਕਿੰਨਾ ਕੁ ਚਿਰ ਚੱਲੂਗਾ।
ਹੂੰ। ਜੀ।
ਪਰ ਸਾਡੇ ਨਾਲ ਇਹ ਬਹੁਤ ਅਣਹੋਣੀ ਕੀਤੀ।
ਮਤਲਬ ਤੁਹਾਨੂੰ ਇਹ ਵੀ ਡਰ ਹੈ ਕਿ ਮਤਲਬ ਕੁਝ ਹੋ ਨਾ ਜਾਵੇ ਉਹਨਾਂ ਨੂੰ, ਇਹ ਪੁਲਿਸ ਦੇ ਕੋਲ।
ਸਾਨੂੰ ਜੋ ਹੁਣ ਉਹਨਾਂ ਨੇ ਕਰ ਹੀ ਦੇਣਾ ਜੀ, ਹੋਣਾ ਕਿ ਹੋਣਾ ਉਹਨਾਂ ਨੇ ਕਰ ਹੀ ਦੇਣਾ ਹੈ, ਕਰ ਹੀ ਦੇਣਾ।
ਅੱਛਾ, ਕਰ ਹੀ ਦੇਣਾ ਉਹਨਾਂ ਨੇ ਪੁਲਿਸ।
ਸਾਡਾ ਜਿਹੜਾ ਇਹਨੂੰ ਸਾਨੂੰ ਦਿਖਾ ਹੀ ਨਹੀਂ ਰਹੇ, ਤੇ ਸਾਡਾ ਜਿਹੜਾ ਲੀਡਰ ਹੈ ਉਹਨੂੰ ਉਹਨਾਂ ਨੇ ਖਤਮ ਕਰ ਹੀ ਦੇਣਾ ਹੈ, ਕਰ ਹੀ ਦੇਣਗੇ।
ਹੂੰ। ਹੂੰ। ਤੁਹਾਨੂੰ ਇਹ ਡਰ ਹੈ ਖਤਮ ਨਾ ਕਰ।
ਹਾਂ, ਪੂਰਾ ਡਰ ਆ ਸਾਨੂੰ ਸਾਡੇ ਜਾਂ ਸਾਡਾ ਲੀਡਰ ਸਾਡੇ ਕੋਲੇ ਤਾਂ ਹੋਵੇ ਨਾ, ਸਾਨੂੰ ਚੱਲ ਭਾਵੇਂ ਸਾਡੇ ਕੋਲੇ ਤੋਂ ਕੁਛ ਹੋ ਜੇ ਹੋ ਜੇ, ਪਰ ਉਹ ਜਦੋਂ ਸਾਡੇ ਤੋਂ ਪਾਸੇ ਰੱਖੀ ਬੈਠੇ ਆ, ਉਹਨਾਂ ਨੇ ਸਾਨੂੰ ਵਿਖਾਇਆ ਵੀ ਨਹੀਂ, ਸਾਨੂੰ ਇਹ ਵੀ ਨਹੀਂ ਪਤਾ ਵੀ ਉਹ ਕਿੱਥੇ ਆ, ਕਿਸੇ ਨਾਲ ਗੱਲ ਨਹੀਂ ਹੋ ਰਹੀ, ਕਿਸੇ ਨੂੰ ਵਿਖਾਇਆ ਨਹੀਂ ਜਾ ਰਿਹਾ ਕੋਈ ਵੀ।
ਹੂੰ। ਜੀ। ਹੂੰ।
ਜਿੰਨੇ ਵੀ ਇੱਥਾ ਸੀਗੇ ਦੁਨੀਆ ਦੇ ਲੀਡਰ, ਉਹ ਸਾਰੇ ਗ੍ਰਿਫਤਾਰ ਕੀਤੇ ਹੋਏ ਆ, ਕਿਸੇ ਵੀ ਬੰਦੇ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ, ਪਰਿਵਾਰ ਦੇ ਜੀਆਂ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਉਹਦੇ ਬੇਟੇ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ, ਉਹਦੇ ਪੋਤਰੇ ਨੂੰ, ਕਿਸੇ ਨੂੰ ਤਾਂ ਦੱਸਣ ਵੀ ਅਸੀਂ ਇੱਥੇ ਭਾਈ ਆ ਤੁਹਾਡਾ ਹੈਗਾ, ਵੇਖ ਲਓ।
ਜੀ। ਹੂੰ।
ਪਰ ਸਾਨੂੰ ਤਾਂ ਇਹ ਹੈ ਵੀ ਸਾਡਾ ਖਬਰਾਂ ਉਹ ਕਿੱਥੇ ਲੈ ਗਏ ਜਾਂ ਹੈ ਹੀ ਨਹੀਂ ਕਿ ਕੀ ਕੀ ਹੈ ਨਾ।
ਜੀ। ਹਾਂ, ਕਿਸੇ ਨਾਲ ਫੋਨ ਤੇ ਵੀ ਨਹੀਂ ਗੱਲਬਾਤ ਕਰਵਾਈ ਕਿ ਕਿਵੇਂ ਠੀਕ ਨੇ?
ਕਿਸੇ ਨਾਲ ਕੋਈ ਗੱਲ ਨਹੀਂ ਹੋ ਰਹੀ ਇੱਥੇ, ਕਿਸੇ ਦੀ ਨਾ ਕਿਤੇ ਫੋਨ 'ਤੇ, ਨਾ ਕਿਸੇ ਨਾਲ ਕੋਈ ਗੱਲ, ਨਾ ਕੋਈ ਉਹਦੀ ਫੋਟੋ ਸਾਨੂੰ ਦਿਖਾਉਂਦੇ ਆ, ਨਾ ਕੋਈ ਕੁਛ ਵਿਖਾਉਂਦੇ ਸਾਨੂੰ। ਕਿਤੇ ਦਿਖਾਉਣ ਤਾਂ ਜੀ ਨਾ ਵੀ ਆਹ ਬੈਠਾ ਤੁਹਾਡਾ।
ਉਹਨਾਂ ਦੇ ਨਾਲ ਕੌਣ ਸੀ ਬਾਪੂ ਜੀ? ਪ੍ਰਧਾਨ ਸਾਹਿਬ ਦੇ ਨਾਲ ਕੌਣ ਹੈ?
ਪ੍ਰਧਾਨ ਸਾਹਿਬ ਦੇ ਨਾਲ ਇਸ ਵੇਲੇ ਤਾਂ ਮੈਨੂੰ ਲੱਗਦਾ ਕੋਈ ਵੀ ਨਹੀਂ ਹੋਣਾ, ਸਾਰੇ ਇਕੱਲੇ ਨੂੰ ਲੈ ਕੇ ਗਏ ਆ, ਇਕੱਲੇ ਨੂੰ ਲੈ ਕੇ ਗਏ ਉਹਦੇ ਨਾਲ।
ਅੱਛਾ, ਇਕੱਲੇ ਨੇ ਲੈ ਕੇ ਗਏ ਆ।
ਬਾਕੀ ਜੇ ਕੋਈ ਹੋਵੇ ਤਾਂ ਉੱਥੋਂ ਜਿਹੜੇ ਬੰਦੇ ਚੱਕੇ ਉਹਨਾਂ 'ਚੋਂ ਕੋਈ ਬੰਦਾ ਹੋ ਸਕਦਾ। ਬੰਦੇ ਉਹਨਾਂ ਨੇ ਕਿਹੜਾ ਥੋੜ੍ਹੇ ਜਿਹੇ ਚੱਕੇ, ਸਾਰੇ ਬੰਦੇ ਗ੍ਰਿਫਤਾਰ ਕਰ ਲਏ, ਸੱਦੇ ਮੀਟਿੰਗ 'ਤੇ, ਮੀਟਿੰਗ ਸੱਦ ਕੇ ਕਰਕੇ ਬਾਹਰ ਬੋਲੀ ਜਾਂਦੇ, ਸਾਡਾ ਸ਼ਾਂਤਮਈ ਮਾਹੌਲ 'ਚ ਗੱਲਬਾਤ ਹੋਈ ਆ ਤੇ ਆਣ ਕੇ ਸਾਡਾ ਧਰਨੇ ਨੂੰ ਢਹਿ ਪਿਆ, ਸਾਰਾ ਢਾਹ ਲਿਆ, ਬੰਦਿਆਂ ਨੂੰ ਚੱਕ ਲਿਆ, ਪੁਲਿਸ ਨੇ ਬੇਅਦਬੀ ਕੀਤੀ ਹੈ, ਦਰਬਾਰ ਸਾਹਿਬ ਸਾਰਾ ਕੁਛ ਜੋ ਵੀ ਹੈ ਉੱਥੇ ਬਹੁਤ ਨੁਕਸਾਨ ਹੋਇਆ ਸਾਡਾ, ਬਹੁਤ ਭਾਰੀ ਨੁਕਸਾਨ ਕੀਤਾ ਹੈ।
ਜੀ। ਇੱਕ ਦਿਨ ਪਹਿਲਾਂ ਮੁੱਖ ਮੰਤਰੀ ਦਾ ਇੱਕ ਬਿਆਨ ਵੀ ਵਾਇਰਲ ਹੁੰਦਾ ਜਿਹੜਾ ਜਿਹਦੇ ਵਿੱਚ ਉਹ ਕਹਿੰਦੇ ਆ ਕਿ ਅੱਜ ਮੈਂ ਰਾਤ ਨੂੰ ਵੱਡੀ ਕਾਰਵਾਈ ਕਰਨੀ ਹੈ। ਮਤਲਬ ਇੰਨਾ ਮੁੱਖ ਮੰਤਰੀ ਜਿਹੜਾ ਖੁਦ ਕਹਿੰਦਾ ਸੀ ਕਿਸਾਨਾਂ ਦਾ ਪੁੱਤ, ਉਹ ਐਂ ਕਹੇ ਵੀ ਕਿ ਕੱਲ੍ਹ ਹੋ ਸਕਦਾ ਆਪੇ ਹੀ ਭੱਜ ਜਾਣਾ, ਮੈਂ ਤਾਂ ਅੱਜ ਕਾਰਵਾਈ ਕਰਨੀ ਹੈ ਰਾਤ ਨੂੰ ਵੱਡੀ।
ਵੇਖੋ ਜੀ, ਵੱਡੀ ਕਾਰਵਾਈ ਦੀ ਸਾਨੂੰ ਕੋਈ ਚੇਤਾਵਨੀ ਨਹੀਂ, ਕੋਈ ਸਾਨੂੰ ਇੱਥੇ ਲੋਕਾਂ ਨੂੰ ਡਰ ਨਹੀਂ ਸੀ ਵੱਡੀ ਚੇਤਾਵਨੀ ਦਾ।
ਜੀ।
ਕੋਈ ਵੱਡੀ ਚੇਤਾਵਨੀ ਕਰਨੀ ਤਾਂ ਉਹਨੇ ਕਿਸੇ ਦੇਸ਼ ਨਾਲ ਕਰ ਲਏ, ਸਾਡੇ ਨਾਲ ਕਰਨਾ ਉੱਧਰ ਕਰ ਲਏ, ਜਿਹੜੇ ਬਾਗ ਕਰਦਾ ਜਿੱਥੋਂ ਰੋਜ਼ ਬੰਦੇ ਮਰੀ ਜਾਂਦੇ ਆ। ਸਾਡੇ ਨਾਲ ਅਸੀਂ ਤਾਂ ਸ਼ਾਂਤਮਈ ਬੈਠੇ ਹਾਂ, ਸਾਨੂੰ ਤਾਂ ਇਹ ਖੱਦਾ ਸੀ ਨਹੀਂ ਵੀ ਸਾਡਾ ਕੋਈ ਡੱਕਾ ਦਾ ਜਾਂ ਅਸੀਂ ਕਿਸੇ ਨੂੰ ਰੋਕਿਆ ਹੋਵੇ।
ਜੀ।
ਨਾ ਤਾਂ ਸਾਡਾ ਰਸਤਾ ਰੋਕਿਆ, ਰਸਤਾ ਰੋਕਿਆ ਹਰਿਆਣੇ ਨੇ, ਹਰਿਆਣੇ ਤੋਂ ਰਸਤਾ ਖਿਲਾਓ। ਹਾਂ, ਸਾਨੂੰ ਇੰਨਾ ਕਹਿ ਸਕਦੇ ਵੀ ਗਾਂਹ ਨਾ ਤੁਰੋ ਹੋਰ, ਅਸੀਂ ਉੱਥੇ ਬੈਠੇ ਹੀ ਹਾਂ, ਸਾਡੀ ਗੱਲਬਾਤ ਚੱਲੀ ਜਾਂਦੀ, ਅਸੀਂ ਤੁਹਾਨੂੰ ਬੈਠੇ ਹਾਂ ਸ਼ਾਂਤਮਈ।
ਜੀ।
ਸਾਡਾ ਤਾਂ ਪਹਿਲਾਂ ਹੀ ਇਹ ਸ਼ਾਂਤਮਈ, ਜਿਸ ਸਾਨੂੰ ਰੋਕਣਗੇ ਅਸੀਂ ਬਹਿ ਜਾਂਗੇ, ਪਰ ਅਸੀਂ ਰਸਤਾ ਵੀ ਛੱਡਿਆ ਤੇ ਰਸਤੇ ਦਾ ਸਾਡੇ ਤੋਂ ਕੋਈ ਦਿੱਕਤ ਹੀ ਨਹੀਂ ਸੀ।
ਪਹਿਲਾਂ ਪਹਿਲਾਂ ਇਹ ਸਰਕਾਰ ਦੇ ਨੁਮਾਇੰਦੇ ਵੀ ਆਉਂਦੇ ਰਹੇ ਧਰਨਿਆਂ ਦੇ ਵਿੱਚ, ਹੁਣ ਇਹ ਕਹਿੰਦੇ ਕਿ ਧਰਨੇ ਨੂੰ ਨੁਕਸਾਨ ਹੁੰਦਾ ਜੀ ਬਹੁਤ।
ਵੇਖੋ ਜੀ, ਜਿਹੜੇ ਹੈ ਨੁਮਾਇੰਦੇ ਜਿਹੜੇ ਇੱਥੇ ਨਾ, ਇਹ ਸਾਰੇ ਉੱਪਰੋਂ ਹੀ ਸੀ, ਕੋਈ ਇਹ ਨੁਮਾਇੰਦਾ ਇਹਨਾਂ 'ਚ ਕੋਈ ਨਹੀਂ ਗਿਆ। ਇਹ ਸਭ ਇੱਕ ਐਵੇਂ ਗੋਂਗਲਾਂ ਤੋਂ ਮਿੱਟੀ ਝਾੜਨ ਵਾਲੀ ਗੱਲ ਸੀ। ਇਹ ਆਪਦਾ ਲੋਕ ਵਿਖਾਵਾ ਜਿਹਾ ਕਰਦੇ ਰਹੇ ਵੀ ਹਾਂ ਅਸੀਂ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਨਾਲ ਹੈ। ਸਾਡੇ ਨਾਲ ਕੋਈ ਨਹੀਂ ਖੜਾ, ਕੋਈ ਵੀ ਸਰਕਾਰ ਦਾ ਬੰਦਾ ਨਹੀਂ ਖੜਾ, ਕੋਈ ਗੈਰ ਸਰਕਾਰੀ ਵੀ ਨਹੀਂ, ਕੋਈ ਮੁਲਾਜ਼ਮ ਨਹੀਂ। ਮੁਲਾਜ਼ਮ ਨੇੜੇ ਹੋ ਕੇ ਬੜੇ ਮਿੱਠੇ ਹੋ ਕੇ ਤੇ ਲੋਕ ਸਾਡਾ ਨੁਕਸਾਨ ਬਹੁਤ ਵੱਡਾ ਕੀਤਾ, ਬਹੁਤ ਵੱਡਾ ਨੁਕਸਾਨ ਕੀਤਾ। ਜਿਹੜੇ ਇਹ ਕਰੀ ਜਾਂਦੇ ਸੀ ਪ੍ਰਧਾਨ ਜੀ ਸਾਡਾ ਤੁਹਾਡੇ ਬਿਨਾਂ ਜੀਅ ਨਹੀਂ ਲੱਗਦਾ, ਉਹੀ ਉਹਨੂੰ ਚੱਕ ਕੇ ਲੈ ਗਏ।
ਉਹਨਾਂ ਨੇ ਮੁੜ ਕੇ ਐਂ ਕੀਤਾ ਕੱਲ੍ਹ।
ਉਹਨਾਂ ਨੇ ਉਹ ਇਸ ਤਰ੍ਹਾਂ ਅਟੈਕ ਕਰਕੇ ਉਹਨਾਂ ਨੂੰ ਮਤਲਬ ਰਿਜੈਕਟ ਕਰ ਲਿਆ। ਹੁਣ ਸਾਡੀ ਸਮਝ ਤੋਂ
ਜਿਵੇਂ ਪਹਿਲਾਂ ਵੀ ਗੱਲ ਕੀਤੀ ਉਹਨਾਂ ਨਾਲ ਕਿ ਇੱਕ ਫੋਟੋ ਆ ਜਿਹਦੇ ਵਿੱਚ ਡੱਲੇਵਾਲ ਤੇ ਮੁੱਖ ਮੰਤਰੀ ਭਗਵੰਤ ਮਾਨ ਜੱਫੀ ਪਾ ਰਹੇ ਆ, ਉਦੋਂ ਚਰਚਾਵਾਂ ਚੱਲੀਆਂ ਸੀ ਕਿ ਇਹ ਤਾਂ ਆਪਸ ਵਿੱਚ ਬਹੁਤ ਮਿੱਤਰਤਾ ਹੱਲ ਹੋ ਜਾਣਗੇ ਕਿਸਾਨੀ ਮਸਲੇ, ਫਿਰ ਬਾਅਦ ਦੇ ਵਿੱਚ ਇੱਦਾਂ ਹੋਣਾ।
ਜੇ ਕੋਈ ਇਹ ਜਿਹੜੀ ਸੀ ਨਾ, ਵੇਖੋ ਵੀ ਜਿਹੜਾ ਉਹਦਾ ਸੀ ਨਾ ਕਿਸਾਨੀ ਮਸਲੇ, ਸਾਡਾ ਭਗਵੰਤ ਮਾਨ ਨਾਲ ਦਾ ਸਾਡਾ ਕੋਈ ਇਹ ਤਾਂ ਜਿਹੜਾ ਮੁੱਦਾ ਹੀ ਸਾਰਾ ਸੈਂਟਰ ਨਾਲ ਸੀ।
ਜੀ।
ਭਗਵੰਤ ਮਾਨ ਨੂੰ ਅਸੀਂ ਕਰਦੇ ਤਾਂ ਸਾਨੂੰ ਲੋੜ ਹੀ ਨਹੀਂ ਪੈਂਦੀ, ਫਿਰ ਉਹਨਾਂ ਜੇ ਇੱਥੋਂ ਹੀ ਕਰ ਸਕਦੇ ਸੀ, ਮੁੱਖ ਮੰਤਰੀ ਸੀ ਪੰਜਾਬ ਦੇ, ਉਹ ਕਰ ਸਕਦੇ, ਜੋ ਕੋ ਕਰਦੇ ਉਹ ਕਰਦੇ।
ਜੀ।
ਉਹਨਾਂ ਦਾ ਵਿਚੋਲਗੀ ਬਣ ਕੇ ਵਿੱਚ ਉਹਨਾਂ ਦਾ ਕੰਮ ਕਰਾਉਣ ਦਾ ਫਰਜ਼ ਸੀ, ਹੱਕ ਸੀ ਉਹਨਾਂ ਦਾ। ਸੈਂਟਰ 'ਤੇ ਕੋਈ ਆਪਦਾ ਦਬਾਅ ਪਾਉਂਦੇ, ਸੈਂਟਰ 'ਤੇ ਕੋਈ ਜ਼ੋਰ ਦਿੰਦੇ, ਉਹਨਾਂ ਕੋਲੇ ਸੈਂਟਰ ਦੇ ਬੰਦਿਆਂ ਕੋਲੇ ਜਾਂਦੇ, ਕੋਈ ਸੈਂਟਰ ਦੇ ਬੰਦਿਆਂ ਨੂੰ ਮਿਲਦੇ। ਉਹ ਸਾਨੂੰ ਉਹਦਾ ਉਲਟਾ ਸਾਡੇ 'ਤੇ ਨੁਕਸਾਨ ਕੀਤਾ, ਸਾਡਾ ਹੀ ਨੁਕਸਾਨ ਕੀਤਾ ਉਹਨਾਂ ਨੇ। ਬਾਕੀ ਬਹੁਤ ਘਾਤਕ ਇਹ ਹੋਇਆ ਸਾਡੇ ਨਾਲ ਹਮਲਾ ਜਿਹੜਾ ਹੋਇਆ, ਇੱਕ ਇਹ ਸਮਝ ਲਓ ਵੀ ਅਟੈਕ ਹੀ ਹੈ ਸਾਡੇ ਸਿੱਖ ਕੌਮ 'ਤੇ ਤੇ ਕਿਸਾਨੀ 'ਤੇ।
ਬਿਲਕੁਲ। ਤਾਂ
ਕਿਸਾਨੀ 'ਤੇ ਸਭ ਤੋਂ ਵੱਡਾ ਕਿਸਾਨੀ 'ਤੇ ਕੋਈ ਅਸੀਂ ਕਿਸਾਨ ਜਿੰਨੇ ਵੀ ਹੈ, ਚਾਹੇ ਉਹ ਹਰੀਜਨ ਹੈ, ਚਾਹੇ ਉਹ ਕੋਈ ਲਾਲਾ ਹੈ, ਚਾਹੇ ਕੋਈ ਵੀ ਹੈ, ਜਿਹੜਾ ਕਿਸਾਨ ਕਰਦਾ ਉਹ ਕਿਸਾਨੀ ਹੈ, ਚਾਹੇ ਉਹ ਕੋਈ ਸ਼ਾਹੂਕਾਰ ਹੈ, ਚਾਹੇ ਕੁਛ ਵੀ ਹੈ, ਜਾਤ ਕਿਸੇ ਨਾਲ ਸੰਬੰਧ ਰੱਖਦਾ, ਸਾਡਾ ਕੋਈ ਜਾਤ ਨਾਲ ਸੰਬੰਧ ਨਹੀਂ।
ਉਹ ਵੀ ਕਿਸਾਨੀ ਕਰਦਾ ਜੀ। ਜੀ।
ਸਾਡਾ ਖੇਤੀ ਨਾਲ ਸੰਬੰਧ ਹੈ। ਜਿੰਨੇ ਵੀ ਖੇਤੀਕਾਰ ਆ, ਸਾਡੇ ਖੇਤੀ ਦਾ ਗਲਾ ਘੁੱਟਿਆ ਇਹਨੇ, ਬਹੁਤ ਵੱਡਾ ਸਾਡਾ ਨੁਕਸਾਨ ਕੀਤਾ।
ਇਸ ਤੋਂ ਪਹਿਲਾਂ ਕਦੇ ਅਜਿਹਾ ਅਟੈਕ ਹੋਇਆ ਧਰਨੇ ਤੇ ਜਾਂ ਕਿਸਾਨੀ ਉੱਤੇ?
ਮੇਰਾ ਖਿਆਲ ਹੈ ਵੀ ਇਸ ਤੋਂ ਪਹਿਲਾਂ ਧਰਨੇ ਤੇ ਅੱਜ ਤੱਕ ਜੋ ਇਹ ਸੀ ਸਾਡੀ ਯੂਨੀਅਨ ਦਾ ਪ੍ਰਧਾਨ ਪਿਸ਼ੌਰਾ ਸਿੰਘ ਦਾ ਜਿਹੜਾ ਸੀ, ਇਹ ਸਿੱਧੂਪੁਰ ਦਾ ਮੇਨ ਉਹਦਾ ਇਹ ਸੀ ਕਿ ਆਪਾਂ ਕਿਸੇ ਬੰਦੇ ਦੇ ਅੱਗੇ ਹੱਥ ਨਹੀਂ ਚੱਕਣਾ ਤੇ ਲੜਨਾ ਨਹੀਂ, ਤੇ ਨਾ ਅਸੀਂ ਕਿਸੇ ਦਾ ਨੁਕਸਾਨ ਕੀਤਾ ਤੇ ਨਾ ਸਾਡੇ ਤੇ ਕੋਈ ਅਸੀਂ ਅੱਜ ਤੋਂ ਪਹਿਲਾਂ ਅਟੈਕ ਹੋਇਆ ਸੀ, ਕਿਉਂ ਅਸੀਂ ਸ਼ਾਂਤਮਈ ਹੀ ਰਹੇ ਹਾਂ।
ਜੀ ਜੀ ਜੀ
ਨਾ ਸਾਡੀ ਗੈਰ ਸਿਆਸੀ ਸਾਡੀ ਜਮਾਤ ਹੈ, ਅਸੀਂ ਕਿਸੇ ਸਿਆਸਤ ਦੇ ਵਿੱਚ ਨਹੀਂ, ਕਿਸੇ ਸਿਆਸੀ ਬੰਦੇ ਦੇ ਨਾਲ ਨਹੀਂ।
ਜੀ
ਇੱਥੇ ਅਸੀਂ ਲੋਕ ਭਾਵੇਂ ਕਿਸੇ ਧਰਮ ਨਾਲ ਕਿਸੇ ਪਾਰਟੀ ਨਾਲ ਸੰਬੰਧ ਹੋਵੇ, ਅਸੀਂ ਖੇਤੀ ਦੇ ਕਿੱਤੇ ਦੇ ਸਭ ਇਕੱਠੇ ਹਾਂ। ਸਾਨੂੰ ਖੇਤੀ ਦਾ ਕਿੱਤਾ ਹੈ, ਸਾਡਾ ਹੋਰ ਕੋਈ ਕਿੱਤਾ ਨਹੀਂ ਸੀ।
ਜੀ
ਤੇ ਅਸੀਂ ਸਭ ਜੋ ਕਿਸਾਨ ਆਏ ਨੇ, ਕਿਸਾਨੀ ਦਾ ਗਲਾ ਘੁੱਟਿਆ, ਇਦੋਂ ਵੱਡਾ ਹੋਰ ਕੋਈ ਪਾਪ ਨਹੀਂ ਹੋ ਸਕਦਾ।
ਬਿਲਕੁਲ। ਤਾਂ ਹੋਰ ਵੀ ਗੱਲਬਾਤ ਕਰਦੇ ਹਾਂ। ਬਾਪੂ ਜੀ, ਤੁਸੀਂ ਕਿਵੇਂ ਦੇਖਦੇ ਹੋ ਕਿ ਹੁਣ ਤੱਕ ਕੋਈ ਗੱਲਬਾਤ ਤੁਹਾਡੇ ਕਿਸੇ ਨੁਮਾਇੰਦੇ ਦੀ ਜਿਹੜੀ ਖਬਰ ਹੈ ਕਿ ਉਹਨਾਂ ਨੇ ਪਾਣੀ ਤੱਕ ਨਹੀਂ ਪੀਤਾ, ਇਹ ਖਬਰਾਂ ਕਿੱਥੋਂ ਆਈਆਂ ਤੁਹਾਡੇ ਕੋਲ?
ਖਬਰਾਂ ਤਾਂ ਤੁਹਾਡੇ ਮਾੜੇ ਮੋਟੇ ਚੈਨਲ ਵਾਲੇ ਦੱਸੀ ਤੁਸੀਂ ਜਾਂਦੇ ਬੈਠੇ ਸਮਝਣਾ ਗੱਲ, ਤੇ ਬਾਕੀ ਹੁਣ ਸਾਰੇ ਮੁਲਕ ਨੂੰ ਪਤਾ, ਕੋਈ ਇਹ ਗੱਲ ਤਾਂ ਹੈ ਹੀ ਨਹੀਂ।
ਜੀ। ਹੂੰ
ਜੇ ਅਸੀਂ ਮਤਲਬ ਕਹਿ ਦਿਆਂਗੇ ਜਾਂ ਤੁਸੀਂ ਕਹਿ ਦੋਗੇ, ਉਹਦਾ ਇੱਥੇ ਵੀ ਮਤਲਬ ਨਹੀਂ ਪੀਂਦੇ ਸੀ ਪਾਣੀ, ਫੇਰ ਚਲੋ ਕਹੇ ਕੋ ਆ ਕੇ ਮਾੜਾ ਮੋਟਾ ਪੀਂਦੇ ਸੀ, ਪਰ ਨਹੀਂ ਉੱਥੇ ਤਾਂ ਹੁਣ ਜਮਾਂ ਹੀ ਨਹੀਂ, ਉਹਨੇ ਬੰਦ ਕਰਤਾ ਪਾਣੀ।
ਜੀ ਜੀ ਹੂੰ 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 ਮਤਲਬ ਆਮ ਕਿਸਾਨ ਜਿਹੜੇ ਬੈਠੇ ਸੀ ਉਹਨਾਂ ਨੂੰ ਤਾਂ ਚਲੋ ਉੱਥੇ ਰਾਤ ਨੂੰ ਤੋਰ ਕੇ ਵੀ ਭੇਜਿਆ ਗਿਆ, ਕਈਆਂ ਨੂੰ ਸਮਾਨ ਚੱਕਿਆ ਗਿਆ, ਪੁਲਿਸ ਦੇ ਵੱਲੋਂ ਕਾਫੀ ਧੱਕਾ ਕੀਤਾ ਗਿਆ। ਮਤਲਬ ਇਹਨਾਂ ਦੀ ਤਾਂ ਹਾਲਤ ਬਹੁਤ ਨਾਜ਼ੁਕ ਸੀ, ਇਹਨਾਂ ਨੂੰ ਗ੍ਰਿਫਤਾਰ ਕਰਕੇ ਲਿਜਾਣਾ, ਇਹ ਕਿਵੇਂ ਦੇਖਦੇ ਹੋ ਨਾਲ?
ਇਹ ਤਾਂ ਬਹੁਤ ਮੰਦਭਾਗੀ ਖਬਰ ਆ, ਕੋਈ ਮਾੜੀ ਮੋਟੀ ਗੱਲ ਥੋੜ੍ਹਾ ਵੀ ਜਿਹੜਾ ਇੰਨਾ ਟਾਈਮ ਹੋ ਗਿਆ ਤੁਹਾਨੂੰ ਮਰਨ ਵਰਤ 'ਤੇ ਬੈਠੇ ਨੂੰ, ਇਸ ਬੰਦੇ ਨੂੰ ਚੱਕਣ ਦਾ ਉਹਨਾਂ ਦਾ ਫਰਜ਼ ਹੀ ਨਹੀਂ ਸੀਗਾ।
ਹੂੰ
ਜੇ ਕੋਈ ਗੱਲਬਾਤ ਕਰਨੀ ਉਹ ਕਰਦੇ, ਇਹ ਥੋੜ੍ਹਾ ਮਤਲਬ ਜਾ ਕੇ ਬੰਦੇ ਨੂੰ ਗ੍ਰਿਫਤਾਰ ਕਰ ਲਿਆ, ਸਾਰਿਆਂ ਨੂੰ, ਦੁਨੀਆ ਨੂੰ ਧੱਕਾ ਕੀਤਾ ਬਹੁਤ ਜ਼ਿਆਦਾ।
ਹੂੰ ਬਿਲਕੁਲ। ਤਾਂ ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜਾ ਪਿੰਡ ਦੇ ਵਿੱਚ ਜਿਹੜਾ ਇਕੱਠ ਹੈ ਵੱਡਾ, ਉਹ ਬੈਠੇ ਨੇ, ਉਹਨਾਂ ਦਾ ਇਹੀ ਕਹਿਣਾ ਕਿ ਹਾਲੇ ਤੱਕ ਸਾਨੂੰ ਇਹ ਨਹੀਂ ਪਤਾ ਕਿ ਸਾਡੇ ਪ੍ਰਧਾਨ ਸਾਹਿਬ ਹੈ ਕਿੱਥੇ ਨੇ। ਮਗਰ ਦੇਖ ਸਕਦੇ ਹੋ ਕਿ ਇੱਥੇ ਬੀਬੀਆਂ ਵੀ ਪਿੰਡ ਦੀਆਂ ਬੈਠੀਆਂ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮਾਤਾ ਜੀ, ਕਿਵੇਂ ਦੇਖਦੇ ਹੋ ਜਿਹੜੀ ਸਾਰੀ ਕਾਰਵਾਈ ਸਰਕਾਰ ਵੱਲੋਂ ਕੀਤੀ ਗਈ ਹੈ? ਪਹਿਲਾਂ ਧਰਨਾ ਚੁਕਾਇਆ ਗਿਆ, ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨੂੰ ਗ੍ਰਿਫਤਾਰ ਕਰਕੇ ਲੈ ਗਏ, ਹਜੇ ਤੱਕ ਖਬਰ ਨਹੀਂ ਕੋਈ ਆਈ।
ਅਸੀਂ ਭਗਵੰਤ ਮਾਨ ਨੂੰ ਕਹਿੰਦੇ ਹਾਂ ਵੀ ਬਹੁਤ ਘਟੀਆ ਤੇ ਗੰਦਾ ਸਾਡੇ ਪੰਜਾਬ ਦਾ ਮੁੱਖ ਮੰਤਰੀ, ਇਦੋਂ ਗੰਦਾ ਹੋਰ ਹੋ ਨਹੀਂ ਸਕਦਾ।
ਹੂੰ ਜੀ ਹੂੰ
ਹੋਰ ਅਸੀਂ ਕੀ ਉਹਨੂੰ ਵਧਾਈਆਂ ਦੇਣੀਆਂ ਇਸ ਗੱਲ 'ਚ ਵੀ ਅਸੀਂ ਆਨੇ ਵੀ ਇਦੋਂ ਘਟੀਆ ਕੰਮ ਕੋਈ ਕਰ ਨਹੀਂ ਸਕਦਾ ਜਿੰਨਾ ਘਟੀਆ ਭਗਵੰਤ ਮਾਨ ਨੇ ਕੀਤਾ।
ਹੂੰ
ਪਰ ਭਗਵੰਤ ਮਾਨ ਹੁਣ ਆਪਦੇ ਪੈਰਾਂ 'ਤੇ ਖੜਾ ਹੋਣ ਦੀ ਨਾ ਥੋੜ੍ਹੀ ਜਿਹੀ ਸੋਚ ਸਮਝ ਕੇ ਚੱਲੇ ਵੀ ਮੈਂ ਕਿਵੇਂ ਖੜਾ ਹੋਣਾ।
ਜੀ
ਕਿੱਥੇ ਇੱਕ ਪਾਸੇ ਆ, ਮੈਂ ਉਹੀ ਲੱਭ ਰਹੀ ਸੀਗੀ।
ਜੀ।
ਇੱਕ ਕੱਲ੍ਹ ਕਿਸੇ ਅਫਸਰ ਨੇ ਇਹ ਗੱਲ ਕਹੀ ਆ ਵੀ ਜੇ ਕਿਸਾਨ ਘਰਾਂ 'ਚ ਵੜ ਕੇ ਨਹੀਂ ਬਹਿਣਗੇ ਤਾਂ ਅਸੀਂ ਕਿਹੜਾ ਰਿਟਾਇਰ ਹੋ ਗਏ ਹਾਂ, ਹੈ ਨਾ?
ਹੂੰ ਹੂੰ ਉਹ ਬੋਲੇ ਨੇ ਡੀਆਈਜੀ ਮਨਦੀਪ ਸਿੱਧੂ ਨੇ, ਉਹ ਬੋਲੇ ਨੇ ਜੀ।
ਆਈ ਆ ਬੋਲੇ, ਹਾਂ ਬੋਲੇ ਨੇ।
ਜੀ
ਅਤੇ ਜੇ ਉਹ ਨਹੀਂ ਰਿਟਾਇਰ ਆਪਣਾ ਰਿਟਾਇਰ ਹੋ ਗਿਆ ਤਾਂ ਜੱਟ ਵੀ ਨਹੀਂ ਹੋਏ, ਅਸੀਂ ਵੀ ਰਿਟਾਇਰ ਨਹੀਂ ਹੋਏਗੇ।
ਹੂੰ ਹੂੰ ਹੂੰ
ਅਸੀਂ ਤਾਂ ਉਹਦੇ ਨਾਲ ਐਨ ਇੱਕ ਮੜੀਕਾ ਲੈ ਕੇ ਅੜ ਕੇ ਖੜਾਵਾਂਗੇ ਤੇ ਉਹ ਕਰ ਲਵੇ, ਫਿਰ ਵੇਖੀ ਜਾਂਦੀ ਵੀ ਉਹ ਕੀ ਕਰੂਗਾ ਤੇ ਜੱਟ ਕੀ ਕਰਨਗੇ।
ਹੂੰ ਹੂੰ
ਹੁਣ ਇਹ ਜੱਟ ਹੀ ਆ ਨਾ ਬੈਠੇ ਜਿਹੜੇ ਆਪਾਂ ਜੱਟ ਨਾ, ਤੇ ਜੱਟਾਂ ਦਾ ਕੋਈ ਨਜਾਇਜ਼ ਕੰਮ ਸੀਗਾ ਇਹ ਜਿਹਦੇ ਪਿੱਛੇ ਵੀ ਸਾਡੇ ਨਾਲ ਐਡੀ ਵਧੀਕੀ ਕੀਤੀ ਗਈ ਆ?
ਜੀ ਜੀ। ਹੂੰ
ਜੇ ਫਿਰ ਚੱਕਣਾ ਸੀਗਾ ਤੇ ਧਰਨੇ 'ਚੋਂ ਚੱਕਦੇ, ਉੱਥੋਂ ਕਿਉਂ ਪਿੱਛੇ ਮੁੜਦੇ ਸੀਗੇ?
ਹੂੰ ਹੂੰ
ਤੇ ਆਣ ਕੇ ਫਿਰ ਪਿੱਠ ਪਿੱਛੇ ਛੁਰਾ ਤਾਂ ਕੋਈ ਮਰਜ਼ੀ ਮਾਰ ਸਕਦਾ।
ਹੂੰ ਹੂੰ ਜੀ।
ਇਹ ਪਿੱਠ ਪਿੱਛੇ ਛੁਰਾ ਵੱਜਿਆ ਸਾਡੇ। ਪਿੱਠ ਪਿੱਛੇ ਤਾਂ ਹਰ ਇੱਕ ਮਾਰ ਸਕਦਾ, ਪਰ ਸਾਹਮਣੇ ਮਾਰੇ ਤਾਂ ਏ। ਗੁਰੂ ਗੋਬਿੰਦ ਸਿੰਘ ਜੀ ਆਂਦਾ ਸੀ ਸਾਹਮਣੇ ਵਾਰ ਹੋਣਾ ਚਾਹੀਦਾ, ਪਿੱਛੋਂ ਪਿੱਠ ਪਿੱਛੋਂ ਨਹੀਂ ਵਾਰ ਹੋਣਾ ਚਾਹੀਦਾ।
ਹੂੰ ਹੂੰ
ਤੇ ਅਸੀਂ ਕਰਨਾ ਸਾਹਮਣੇ, ਆਪਾਂ ਤਾਂ ਸਾਹਮਣੇ ਕਰਨਾ।
ਹੂੰ ਲੱਗਦਾ ਕਿ ਉਹੀ ਕੁਝ ਵਾਪਰਿਆ ਜਿਹੜਾ ਕੋਈ ਗੁਰੂਆਂ ਨਾਲ ਹੋਇਆ ਸੀਗਾ ਕਿਲ੍ਹਾ ਛੁਡਾਉਣ ਵੇਲੇ।
ਉੱਤੇ ਉਦੋਂ ਘੱਟ ਨਹੀਂ ਹੋਇਆ, ਉਦੋਂ ਘੱਟ ਨਹੀਂ ਹੋਇਆ ਸਾਡੇ ਨਾਲ।
ਹੂੰ
ਤੇ ਚਲੋ ਜੇ ਸਾਡੇ ਗੁਰੂ ਨਾਲ ਹੋਇਆ ਤੇ ਫਿਰ ਸਾਡੇ ਨਾਲ ਹੋ ਗਿਆ, ਅਸੀਂ ਉਸ ਗੱਲ 'ਤੇ ਕੋਈ ਰੋਸ ਨਹੀਂ ਕਰਦੇ।
ਜੀ। ਪਰ ਸਵਾਲ ਮਾਤਾ ਇਹ, ਉਹ ਤਾਂ ਚਲੋ ਬੇਗਾਨੇ ਸੀਗੇ, ਹੋਰ ਫੌਜਾਂ ਸੀਗੀਆਂ, ਇਹ ਤਾਂ ਕਹਿੰਦੇ ਆ ਕਿ ਮੈਂ ਖੁਦ ਕਿਸਾਨ ਦਾ ਮੁੰਡਾ ਕਿਸਾਨ ਹੈ।
ਚਲੋ ਠੀਕ ਆ, ਸਾਨੂੰ ਆਉਂਦਾ ਹੈਗਾ। ਹਾਂ ਹਾਂ, ਮੈਂ ਹੁਣ ਖੁਦ ਕਿਸਾਨ ਆ, ਵੇਖ ਲਓ ਤੁਸੀਂ, ਵੇਖੀ ਜਾਂਦੇ ਹੋ ਖੁਦ ਕਿਸਾਨ ਦਾ ਮੁੰਡਾ।
ਹੂੰ
ਖੁਦ ਕਿਸਾਨ ਨਹੀਂ, ਇਹ ਕਸਾਈ ਆ।
ਹੂੰ
ਕਿਸਾਨ ਕਸੂਨ ਕੋਈ ਨਿਗਾਹ ਇਹ ਆਖਣ ਵਾਸਤੇ ਅਸੀਂ ਖੁਦ ਕਿਸਾਨ ਆ। ਕਿਸਾਨਾਂ ਦਾ ਤਾਂ ਦਰਦ ਕਿਸੇ ਨੂੰ ਪਤਾ ਹੀ ਨਹੀਂ, ਕਿਸਾਨਾਂ ਨੂੰ ਕੀ ਦਰਦ ਹੈ।
ਹੂੰ
ਜੇ ਕਿਸਾਨ ਸੀ ਤੂੰ ਕਿਸਾਨਾਂ ਦੇ ਵਿੱਚ ਤਾਣ ਕੇ ਬਹਿੰਦਾ, ਇੱਕ ਦਿਨ ਉਹਨਾਂ ਦੀ ਸਾਰ ਤਾਂ ਲੈਂਦਾ ਵੀ ਭਾਈ ਤੁਹਾਨੂੰ ਕੀ ਦੁੱਖ ਹੈ, ਤੁਸੀਂ ਕਿਉਂ ਸੜਕਾਂ 'ਤੇ ਰੁਲੀ ਜਾਂਦੇ ਆ।
ਹੂੰ ਜੀ।
ਵੇਖਦਾ ਤਾਂ ਸਹੀ, ਆਣ ਕੇ ਪੁੱਛਦਾ ਸਾਨੂੰ, ਅਤੇ ਫਿਰ ਅਸੀਂ ਉਹਨੂੰ ਦੱਸਦੇ ਵੀ ਸਾਨੂੰ ਆਹ ਦੁੱਖ ਹੈ, ਸਾਡਾ ਆਹ ਦੁੱਖ ਤੂੰ ਦੂਰ ਕਰ ਅਤੇ ਅਸੀਂ ਘਰਾਂ ਨੂੰ ਚਲੇ ਜਾਂਦੇ।
ਹੂੰ
ਅਤੇ ਉਹਨੇ ਤਾਂ ਉਲਟਾ ਸਾਡੇ ਨਾਲ ਵੈਰ ਕੱਢਿਆ ਵੀ ਮਤਲਬ ਜਿਵੇਂ ਕੋਈ ਪੂਰਾ ਪੁਰਾਣੀ ਦੁਸ਼ਮਣੀ ਹੁੰਦੀ ਹੈ, ਬਹੁਤ ਪੁਰਾਣੀ।
ਜੀ।
ਹਾਂ
ਹਾਂ, ਜਦੋਂ ਮਾਤਾ ਜੀ ਇੱਥੋਂ ਜਾ ਰਹੇ ਸੀਗੇ, ਜਦੋਂ ਰੁਕੇ ਆ ਬਾਰਡਰਾਂ 'ਤੇ, ਉਦੋਂ ਮੁੱਖ ਮੰਤਰੀ ਦੇ ਇਸੇ ਮੁੱਖ ਮੰਤਰੀ ਦਾ ਬਿਆਨ ਆਉਂਦਾ ਕਿ ਕਿਸਾਨਾਂ ਨੂੰ ਜਾਣ ਕੇ ਉਹਨਾਂ ਦੀ ਸਾਡੀ ਰਾਜਧਾਨੀ ਹੈ ਦਿੱਲੀ।
ਹਾਂਜੀ, ਹਾਂ, ਸਾਡੀ ਰਾਜਧਾਨੀ ਆ।
ਫਿਰ ਹੁਣ ਕੀ ਉਹਨਾਂ ਨਾਲ?
ਅਤੇ ਹੁਣ ਵੇਖੋ, ਹੁਣ ਉਹਨਾਂ ਦੇ ਨਾਲ, ਹੁਣ ਉਹਨਾਂ ਦਾ ਚਮਚਾ ਬਣਿਆ, ਹੁਣ ਉਹਨਾਂ ਦੇ ਦਬਾਅ ਹੇਠਾਂ ਇਹ
ਹੂੰ ਤੁਹਾਨੂੰ ਲੱਗਦਾ ਕਿ ਰਲ ਕੇ ਕੀਤੀ ਕਾਰਵਾਈ ਦੋਨਾਂ ਨੇ?
ਉਹਨਾਂ ਦੇ ਨਾਲ ਰਲ ਕੇ, ਜਮਾਂ ਰਲ ਕੇ ਕੀਤੀ ਹੈ।
ਹੂੰ
ਇਹ ਪਲੇਨ ਉਹਨਾਂ ਨੇ ਰਲ ਕੇ ਬਣਾਇਆ, ਉਹਨਾਂ ਦੇ ਹੇਠ ਲੱਗ ਕੇ ਬਣਾਇਆ ਇਹਨੇ।
ਹੂੰ
ਇਹ ਨਹੀਂ ਗਾ ਵੀ ਉਹਨਾਂ ਤੋਂ ਵਾਂਝਾ ਇਹ ਉਹਨਾਂ ਦੇ ਹੇਠ ਲੱਗ ਕੇ ਇਹਨੇ ਇਹ ਕੰਮ ਕੀਤਾ ਜਿਹੜਾ ਕੀਤਾ।
ਜੀ। ਹੂੰ ਹੁਣ ਕੋਈ ਖਬਰ ਆਈ ਹੈ ਪ੍ਰਧਾਨ ਸਾਹਿਬ ਦੀ ਕਿ ਕਿੱਥੇ ਨੇ, ਕਿਵੇਂ ਨੇ, ਕੁਝ ਪਤਾ?
ਕੋਈ ਖਬਰ ਨਹੀਂ ਆਈ। ਅਸੀਂ ਇਹਦੇ 'ਤੇ ਖਬਰ ਅੱਖਾਂ ਲਾਈ ਬੈਠੇ ਹਾਂ ਮੋਬਾਈਲਾਂ 'ਤੇ, ਦਿਨ ਰਾਤ ਸਾਡਾ ਦਿਮਾਗ ਇੱਥੇ ਹੀ ਘੁੰਮੀ ਜਾਂਦਾ।
ਹੂੰ ਹੂੰ
ਸਾਨੂੰ ਕੋਈ ਨਹੀਂ, ਕਦੇ ਕਹਿ ਦਿੰਦੇ ਆ ਉਹ ਪਟਿਆਲੇ ਲੈ ਗਏ ਆ, ਕਦੇ ਕਹਿ ਦਿੰਦੇ ਆ ਉਹ ਜਲੰਧਰ ਲੈ ਗਿਆ। ਅੱਜ ਕੱਲ੍ਹ ਦੀ ਖਬਰ ਆਈ ਜਾਂਦੀ, ਜਲੰਧਰੋਂ ਫੇਰ ਪਟਿਆਲੇ ਲੈਂਦਾ, ਫਿਰ ਅਗਾਂਹ ਕਿਸੇ ਹੋਰ ਹਸਪਤਾਲ ਦਾ ਨਾਂ ਲੈ ਦਿੰਦੇ, ਕਦੇ ਕਿਸੇ ਹੋਰ ਹਸਪਤਾਲ ਦਾ ਨਾਂ ਲੈਂਦੇ।
ਹੂੰ
ਕੋਈ ਨਿੱਜੀ ਥਾਂ ਤਾਂ ਸਾਨੂੰ ਦੱਸਦੇ ਹੀ ਨਹੀਂ ਨਾ ਵੀ ਇੱਥੇ ਜਗ੍ਹਾ 'ਤੇ ਆ।
ਹੂੰ ਕਿੰਨਾ ਉਹਨਾਂ ਨੂੰ ਸਮਾਂ ਕਿੰਨਾ ਹੋ ਗਿਆ ਪਿੰਡੋਂ ਗਿਆਂ ਨੂੰ?
ਪਿੰਡੋਂ ਗਿਆ ਨੂੰ ਉਹ 25 ਤਰੀਕ ਦੇ ਗਏ ਆ, 25 ਨਵੰਬਰ ਦੇ।
25 ਨਵੰਬਰ ਦੇ ਪਿੰਡੋਂ ਗਏ ਹੋਏ ਆ, 4 ਮਹੀਨੇ ਦਾ ਸਮਾਂ ਲਗਭਗ ਹੋ ਗਿਆ।
ਹਾਂਜੀ ਹਾਂਜੀ, 4 ਮਹੀਨਾ ਲੱਗ ਗਿਆ। ਹਾਂ,
ਤੇ ਹਾਲੇ ਉਹਨਾਂ ਦਾ ਪਤਾ ਨਹੀਂ ਕਿ ਗਾਹਾਂ ਕਿੱਥੇ ਗਏ ਨੇ।
ਹਜੇ ਸਾਨੂੰ ਪਤਾ ਨਹੀਂ ਵੀ ਕਿੱਥੇ ਗਏ ਆ। ਹਾਂ, ਹਜੇ ਤੀਕਰ ਨਹੀਂ ਸਾਨੂੰ ਪਤਾ, ਕੋਈ ਥੋ ਲੱਗਿਆ ਇਸ ਗੱਲ ਦਾ।
ਹੂੰ
ਹੁਣ ਅਸੀਂ ਇਸੇ ਉਡੀਕ ਦੇ ਵਿੱਚ ਬੈਠੇ ਹਾਂ, ਇਸੇ ਲੈ ਕੇ ਹੀ ਅਸੀਂ ਆਹ ਧਰਨਾ ਮੁਜ਼ਾਹਰਾ ਕਰ ਰਹੇ ਹਾਂ ਵੀ ਸਾਨੂੰ ਕੋਈ ਇਨਸਾਫ ਤਾਂ ਮਿਲਣਾ ਚਾਹੀਦਾ, ਸਾਨੂੰ ਇਹ ਤਾਂ ਪਤਾ ਹੋਵੇ ਵੀ ਸਾਡਾ ਹੈ ਕਿੱਥੇ।
ਹੂੰ ਜੀ। ਚਲੋ, ਕਿਉਂਕਿ ਧਰਨਾ ਤਾਂ ਹੁਣ ਚੱਕਿਆ ਗਿਆ ਕਿ ਉਹ ਤਾਂ ਪਤਾ ਲੱਗ ਕਿੱਥੇ ਨੇ।
ਹਾਂਜੀ, ਚੱਕਿਆ ਹੀ ਗਿਆ। ਹਾਂ, ਉਹ ਤਾਂ ਹੁਣ ਸਾਨੂੰ ਐਂ ਤਾਂ ਹੋਵੇ ਨਾ ਵੀ ਭਾਈ ਆਹ ਬੈਠਾ ਅਤੇ ਤੁਸੀਂ ਵੇਖੋ ਆਪਦੇ ਆ ਕੇ ਪਰਿਵਾਰ ਦੇ ਜੀਆਂ ਨੂੰ, ਇਹ ਤਾਂ ਹੋ ਦਿਲਾਸਾ ਉਹ ਦੇ ਹੀ ਸਕਦੇ ਆ ਨਾ।
ਹੂੰ ਜੀ।
ਉਹ ਤਾਂ ਨਜ਼ਰ ਬੰਦ ਕਰ ਰੱਖਿਆ ਉਹਨਾਂ ਨੇ, ਜਿਵੇਂ ਕੋਈ ਬਹੁਤ ਵੱਡਾ ਗੈਂਗਸਟਰ ਹੁੰਦਾ।
ਹੂੰ ਲੱਗਦਾ ਜਿਵੇਂ ਬਾਪੂ ਜੀ ਨੇ ਉੱਥੇ ਗੱਲ ਕੀਤੀ ਕਿ ਉਹਨਾਂ ਨੂੰ ਕੁਝ ਖਤਰਾ ਵੀ ਹੋ ਸਕਦਾ, ਇਹ ਪੁਲਿਸ ਦੱਸ ਨਹੀਂ ਰਹੀ ਜਾਂ ਕੁਝ ਵੀ ਹੋ ਸਕਦਾ।
ਹਾਂ, ਤੇ ਸਾਨੂੰ ਇਹ ਤਾਂ ਸਾਨੂੰ ਖਦਸ਼ਾ ਬਹੁਤ ਵੱਡਾ ਹੈ, ਬਹੁਤ ਵੱਡਾ ਖਦਸ਼ਾ ਇਸ ਗੱਲ ਦਾ ਤਾਂ ਵੀ ਸਾਨੂੰ ਤਾਂ ਇਹ ਲੱਗਦਾ ਵੀ ਸਾਥੋਂ ਉਹਲੇ ਕਰ ਰੱਖਿਆ ਜਿਹੜਾ, ਤੇ ਵੀ ਖਬਰੇ ਉਹਦੇ ਨਾਲ ਕੀ ਤਸ਼ੱਦਦ ਕਰਦੇ ਆ, ਕੀ ਕਰਦੇ ਆ, ਕੀ ਕਰਨਾ ਹੈ ਉਹਨਾਂ ਨੇ, ਕੀ ਚਾਹੁੰਦੇ ਆ। ਹੁਣ ਸਾਨੂੰ ਇਸੇ ਗੱਲ ਦਾ ਖਦਸ਼ਾ ਹੈ।
ਕਿਉਂਕਿ ਉਹ ਤਾਂ ਪਹਿਲਾਂ ਹੀ ਨਹੀਂ ਠੀਕ ਹੈਗੇ।
ਪਹਿਲਾਂ ਹੀ ਨਹੀਂ ਠੀਕ ਹੈਗੇ। ਗੱਲ ਤਾਂ ਵੇਖੋ, ਜਿਹਨੇ 4 ਮਹੀਨੇ ਹੋ ਗਏ ਅੱਜ ਰੋਟੀ ਖਾਧੀ ਨੂੰ, ਉਹਦੇ ਵਿੱਚ ਹੈ ਕੀ?
ਜੀ।
ਇੱਕ ਜਾਨ ਹੀ ਆ, ਇੱਕ ਸਾਹ ਵਗ ਰਹੀ ਉਹਦੇ, ਹੋਰ ਤਾਂ ਕੁਛ ਨਹੀਂ ਵੀ ਉੱਠ ਕੇ ਭੱਜ ਨਹੀਂ ਸਕਦਾ, ਕੁਛ ਨਹੀਂ ਕਰ ਸਕਦਾ ਉਹ, ਹੈ ਨਾ।
ਬਿਲਕੁਲ। ਬਿਲਕੁਲ ਜੀ।
ਤੇ ਹੁਣ ਪਤਾ ਨਹੀਂ ਫਿਰ ਉਹਨਾਂ ਦੇ ਮਨ ਦੇ ਵਿੱਚ ਕੀ ਕੀ ਸੋਚਿਆ, ਕੀ ਬਣ ਚਾਹੁੰਦੇ ਆ ਉਹ। ਹੁਣ ਸਾਨੂੰ ਪਤਾ ਹੀ ਹੈ ਜੋ ਚਾਹੁੰਦੇ ਆ ਉਹ, ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ, ਆਪਾਂ ਕਿਹੜਾ ਕਮਲੇ ਹਾਂ, ਹੈ ਨਾ, ਜੇ ਕੁਛ ਕਰਨਾ ਚਾਹੁੰਦੇ।
ਹੂੰ ਹੂੰ ਜੀ। ਇਸ ਤੋਂ ਬਾਅਦ ਜਿਵੇਂ ਸਰਕਾਰ, ਤੁਸੀਂ ਪਹਿਲਾਂ ਪੁਲਿਸ ਅਫਸਰ ਦੀ ਵੀ ਗੱਲ ਕੀਤੀ ਹੈ, ਸਰਕਾਰ ਦੀ ਵੀ, ਇਸ ਤੋਂ ਬਾਅਦ ਲੱਗਦਾ ਵੀ ਧਰਨਾ ਉਸੇ ਤਰ੍ਹਾਂ ਇੱਡਾ ਵੱਡਾ ਮੋਰਚਾ ਕੋਈ ਬਣੂਗਾ ਜਾਂ ਲੱਗੂਗਾ ਪੰਜਾਬ ਦੇ ਹੱਕਾਂ ਲਈ?
ਲਾਉਣ ਦੀ ਕੋਸ਼ਿਸ਼ ਤਾਂ ਕਰਾਂਗੇ, ਕਰਾਂਗੇ ਕੋਸ਼ਿਸ਼ ਤਾਂ ਪੂਰੀ, ਪਰ ਲਾਵਾਂਗੇ ਵੀ ਹੋਰ ਬਣੂਗਾ ਵੀ ਉਦੋਂ ਵੱਡਾ ਬਣੂਗਾ, ਛੋਟਾ ਨਹੀਂ ਰਹਿਣਾ।
ਹੂੰ ਹੂੰ ਹੂੰ
ਜੇ ਉਹ ਆਖਣ ਨਾ ਵੀ ਅਸੀਂ ਖਤਮ ਕਰਤਾ ਵੀ ਧਰਨਾ, ਤੇ ਵੀ ਹੁਣ ਧਰਨਾ ਲੱਗਣਾ ਨਹੀਂ, ਹੁਣ ਤਾਂ ਉਦੋਂ ਵੱਧ ਕੇ ਲੱਗਣਾ ਹੈ।
ਜੀ। ਹੂੰ
ਕਿਉਂ ਇੱਕ ਜੀ ਜੀ ਦੇ ਮਨ ਦੇ ਵਿੱਚ ਇਹ ਰੋਸ ਪ੍ਰਗਟ ਹੋ ਗਿਆ ਵੀ ਇਹਨਾਂ ਨੇ ਆਪਣੇ ਨਾਲ ਵਧੀਕੀ ਕੀਤੀ ਆ।
ਜੀ।
ਹਾਂ,
ਬਿਲਕੁਲ। ਕੀ ਆਖਰ ਦੇ ਵਿੱਚ ਮੰਗ ਜਾਂ ਬੇਨਤੀ ਜਾਂ ਕੀ ਚੇਤਾਵਨੀ ਦੇਣੀ ਚਾਹੁੰਦੇ ਹੋ ਸਰਕਾਰ ਨੂੰ?
ਚੇਤਾਵਨੀ ਵੀ ਦਿੰਦੇ ਹਾਂ, ਬੇਨਤੀਆਂ ਕਰ ਕਰ ਤਾਂ ਅਸੀਂ ਥੱਕ ਹੀ ਗਏ ਹਾਂ, ਥੱਕ ਗਏ ਬੇਨਤੀਆਂ ਕਰ ਕਰ, ਬੇਨਤੀਆਂ ਕਰੀਆਂ ਇਦੋਂ ਪਹਿਲਾਂ ਤਾਂ, ਤੇ ਪਰ ਹੁਣ ਚੇਤਾਵਨੀ ਆ।
ਹੂੰ ਜੀ। ਹੂੰ
ਹੁਣ ਸਾਡੀ ਚੇਤਾਵਨੀ ਆ ਵੀ ਜੇ ਸਾਡੇ ਭਰਾ ਨੂੰ ਕੁਛ ਹੋ ਗਿਆ, ਅਸੀਂ ਟਿਕ ਕੇ ਬਹਿ ਨਹੀਂ ਸਕਣਾ। ਵੀ ਜੇ ਉਹ ਆਖਣ ਵੀ ਇਹ ਖਬਰੇ ਅੰਦਰ ਵੜ ਕੇ ਸੌਂ ਜਾਣਗੇ ਜਾਂ ਬੈਠੇ ਰਹਿਣਗੇ, ਸਾਨੂੰ ਬਹਿਣਾ ਨਹੀਂ, ਬੈਠਾ ਨਹੀਂ ਜਾਣਾ ਫਿਰ ਸਾਡੇ ਤੋਂ।
ਹੂੰ ਜੀ।
ਹਾਂ, ਫਿਰ ਤਾਂ ਦੋ ਹੱਥ ਖੜ੍ਹੇ ਹੀ ਕਰਨੇ ਪੈਣੇ ਆ, ਜੋ ਕੁਛ ਕਰਨ ਹੋਇਆ ਫਿਰ ਉਹਨਾਂ ਕਰਾਂਗੇ। ਹਾਂਜੀ।
ਬਿਲਕੁਲ। ਬਹੁਤ ਬਹੁਤ ਧੰਨਵਾਦ ਮਾਤਾ ਜੀ।
ਅੱਛਾ।
ਕਿਵੇਂ ਦੇਖਦੇ ਹੋ ਜੀ ਜਿਹੜਾ ਮਤਲਬ ਹੁਣ ਤੱਕ ਕੋਈ ਖਬਰ ਨਹੀਂ ਆਉਣੀ, ਪਹਿਲਾਂ ਗ੍ਰਿਫਤਾਰ ਕਰਨਾ, ਉਸ ਤੋਂ ਬਾਅਦ ਮੋਰਚੇ ਨੂੰ ਚੁਕਾ ਦੇਣਾ ਸਾਰੇ ਕਾਸੇ ਨੂੰ?
ਹਾਂਜੀ, ਦੇਖੋ, ਮਤਲਬ ਮੈਨੂੰ ਨਹੀਂ ਲੱਗਦਾ ਵੀ ਕੋਈ ਬੰਦਾ ਇੰਨਾ ਵੀ ਗਿਰ ਸਕਦਾ। ਜਿੰਨੀ ਉਮੀਦ ਨਾਲ ਲੋਕਾਂ ਨੇ ਮਤਲਬ ਇਹਨਾਂ ਨੂੰ VOTING ਕੀਤੀ ਸੀ, ਇਹਨਾਂ ਨੂੰ ਸੱਤਾ ਦੇ ਵਿੱਚ ਲੈ ਕੇ ਆਏ ਸੀ, ਤਾਂ ਉਸ ਹਿਸਾਬ ਨਾਲ ਤਾਂ ਇਹ ਮਤਲਬ ਹੰਕਾਰ ਗਏ ਹੈਗੇ। ਇਹਨਾਂ ਨੂੰ ਇਹ ਲੱਗ ਗਿਆ ਕਿ ਅਸੀਂ ਸੱਤਾ ਦੇ ਵਿੱਚ ਆ ਗਏ। ਆਪਦੇ ਆਪ ਨੂੰ ਕਿਸਾਨ ਦਾ ਪੁੱਤ ਕਹਾਉਣ ਵਾਲਾ ਤੇ ਕਿਸਾਨ ਵਿਰੋਧੀ, ਹੈ ਨਾ, ਵਿਰੋਧੀ ਵੀ ਛੱਡੋ, ਮਤਲਬ ਕਿ ਕੋਈ ਕਸਰ ਹੀ ਨਹੀਂ ਛੱਡੀ ਗਈ। ਤੇ ਦੇਖੋ, ਕੋਈ ਬੰਦਾ ਮੀਟਿੰਗ ਲਈ ਜਾ ਰਿਹਾ, ਕਾਨੂੰਨ ਤੁਸੀਂ ਕਾਨੂੰਨ ਦੇ ਦਾਇਰੇ 'ਚ ਜੋ ਕਰਨਾ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਰੋ। ਕੋਈ ਬੰਦਾ ਮੀਟਿੰਗ ਲਈ ਜਾ ਰਿਹਾ, ਮੀਟਿੰਗਾਂ ਦਾ ਦੌਰ ਚੱਲ ਰਿਹਾ, ਤੁਸੀਂ ਉੱਥੇ ਗਏ ਬੰਦੇ ਨੂੰ ਜੋ ਕਿ 118 ਦਿਨਾਂ ਤੋਂ ਕੁਛ ਖਾ ਨਹੀਂ ਰਹੇ, ਪੀ ਨਹੀਂ ਰਹੇ, ਤੁਸੀਂ ਉਹਨਾਂ ਨੂੰ ਐਂ ਕਿਡਨੈਪ ਕਰਕੇ ਲੈ ਜਾਂਦੇ ਆ, ਇਹ ਕੋਈ ਤਰੀਕਾ? That means ਤਾਂ ਕੱਲ੍ਹ ਨੂੰ ਕੋਈ ਵੀ ਸਮੱਸਿਆ, ਕੋਈ ਵੀ ਕੁਛ, ਅਸੀਂ ਤਾਂ ਇਹਨਾਂ 'ਤੇ ਇਲਤਜਾ ਕਰ ਹੀ ਨਹੀਂ ਸਕਦੇ। ਜੇ ਇਹਨੂੰ ਸਾਨੂੰ ਮੀਟਿੰਗ ਵਾਸਤੇ ਵੀ ਬੁਲਾਉਣ, ਕੀ ਪਤਾ ਵੀ ਅਸੀਂ ਮੀਟਿੰਗ ਵਾਸਤੇ ਜਾਈਏ ਅਤੇ ਸਾਨੂੰ ਜਾ ਕੇ ਉੱਥੇ ਅਰੈਸਟ ਕਰ ਲੈਣ।
ਹੂੰ ਬਿਲਕੁਲ।
ਤਾਂ ਬਹੁਤ ਮਤਲਬ ਇਦੋਂ ਘਟੀਆ ਕੰਮ ਮੈਨੂੰ ਨਹੀਂ ਲੱਗਦਾ ਕੋਈ ਹੋ ਸਕਦਾ।
ਇਸ ਤੋਂ ਪਹਿਲਾਂ ਵੀ ਕਈ ਵਾਰ ਕੋਸ਼ਿਸ਼ਾਂ ਕੀਤੀਆਂ ਗਈਆਂ ਉਹਨਾਂ ਨੂੰ ਮੋਰਚੇ ਦੇ ਵਿੱਚੋਂ ਚੱਕਣ ਦੀਆਂ, ਫਿਰ ਕੀ ਲੱਗਦਾ ਕਿ ਇੱਕ ਦਿਨ ਪਹਿਲਾਂ ਮੁੱਖ ਮੰਤਰੀ ਦੀ ਵੀਡੀਓ ਵੀ ਆਉਂਦੀ ਆ ਕਿ ਮੈਂ ਰਾਤ ਨੂੰ ਵੱਡੀ ਕਾਰਵਾਈ ਕਰਨ ਜਾ ਰਿਹਾ, ਵੀ ਲੱਗਦਾ ਕਿ ਵਗਾਰ ਕੇ ਕੀਤੀ ਹੈ ਕਾਰਵਾਈ ਜਾਂ ਪਿੱਠ 'ਚ ਛੁਰਾ ਮਾਰਿਆ, ਕੀ ਕੀਤਾ ਦੋਵਾਂ 'ਚ?
ਦੇਖੋ ਜੀ, ਪਿੱਠ 'ਤੇ ਛੁਰਾ ਹੀ ਆਖਾਂਗੇ ਆਪਾਂ ਇਸ ਚੀਜ਼ ਨੂੰ ਤਾਂ। ਜਦੋਂ ਤੁਸੀਂ ਮੀਟਿੰਗ ਲਈ ਬੁਲਾ ਰਹੇ ਹੋ, ਮੀਟਿੰਗ ਲਈ ਬਕਾਇਦਾ ਆ ਰਹੇ ਹੈਗੇ ਆ, ਗੱਲਬਾਤ ਹੋ ਰਹੀ ਹੈਗੀ ਹੈ, ਅਤੇ ਫਿਰ ਇੱਦਾਂ ਮਤਲਬ ਵਿਚਾਲੇ ਇਹ ਸੈਕਸ਼ਨ ਕਰਨ ਦਾ ਤਾਂ ਕੋਈ ਤੁਕ ਹੀ ਨਹੀਂ ਬਣਦੀ ਸੀਗੀ। ਇੱਕੋ ਦਮ ਉੱਥੇ ਇੰਨੀ ਫੋਰਸ ਲਾ ਦੇਣੀ ਅਤੇ ਉਹਨਾਂ ਨੂੰ ਆਏਂ ਮਤਲਬ ਕਿਡਨੈਪ ਕਰਕੇ ਲੈ ਕੇ ਜਾਣਾ, ਸਾਰੇ ਆਗੂਆਂ ਨੂੰ ਮਤਲਬ ਕਿਡਨੈਪ ਕਰ ਲੈਣਾ, ਇਹ ਕੀ ਹੈਗਾ? ਇਹ ਕੋਈ ਮਤਲਬ ਕੋਈ ਸਿਸਟਮੈਟਿਕਲੀ ਤਾਂ ਕੋਈ ਗੱਲ ਹੈ ਨਹੀਂ ਨਾ। ਤੁਸੀਂ ਬੈਠ ਕੇ ਗੱਲ ਕਰੋ, ਉੱਥੇ ਬੈਠੇ ਆ ਖਨੌਰੀ, ਕਦੋਂ ਦੇ ਬੈਠੇ ਹੈਗੇ ਆ, ਕੋਈ ਇਹ ਤਾਂ ਹੈ ਨਹੀਂ ਸੀ ਵੀ ਉਸ ਦਿਨ ਹੀ ਗਏ ਸੀਗੇ। ਤੁਸੀਂ ਗੱਲ ਕਰ ਸਕਦੇ ਸੀਗੇ, ਹਰੇਕ ਮਸਲੇ ਦਾ ਹੱਲ ਹੁੰਦਾ। ਨਾਲੇ ਜਿੱਥੋਂ ਤੱਕ ਰਹੀ ਗੱਲ ਬਾਰਡਰ ਦੀ, ਸਾਡੇ ਤਾਂ ਫਿਰ ਵੀ ਲੰਘਣ ਨੂੰ ਥਾਂ ਸੀਗਾ, ਬਾਰਡਰ ਤਾਂ ਹਰਿਆਣਾ ਬੰਦ ਕਰੀ ਬੈਠਾ ਸੀ। ਹਰਿਆਣਾ ਗੌਰਮੈਂਟ ਨਾਲ ਕਿਉਂ ਨਹੀਂ ਗੱਲ ਕੀਤੀ ਇਹਨਾਂ ਨੇ? ਕਿਉਂਕਿ ਅੱਗੋਂ ਤਾਂ ਸੀਲਿੰਗ ਉਹਨਾਂ ਨੇ ਕੀਤੀ ਹੋਈ ਸੀ।
ਉਹ ਕਹਿੰਦੇ ਸੀ ਕਿ ਨੁਕਸਾਨ ਬਹੁਤ ਹੋ ਰਿਹਾ ਪੰਜਾਬ ਦਾ, ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ, ਜਿਹੜਾ ਕਾਰੋਬਾਰ ਹੈ ਜਾਂ ਨੁਕਸਾਨ ਬਹੁਤ ਹੋ ਰਿਹਾ ਪੈਸੇ ਦਾ ਪੰਜਾਬ ਦਾ।
ਦੇਖੋ ਜੀ, ਇਹ ਤਾਂ ਗੱਲਾਂ ਜਿੰਨੀਆਂ ਮਰਜ਼ੀ ਕਰ ਲਓ, ਹੈ ਨਾ, ਗੁਲਗੁਲੇ ਰੋੜਨ ਜਿਹਨੂੰ ਆਪਾਂ ਪੰਜਾਬੀ 'ਚ ਠੇਠ 'ਚ ਕਹਿ ਦਿੰਦੇ ਹਾਂ, ਇਹ ਤਾਂ ਉਹ ਚੀਜ਼ਾਂ ਹੈਗੀਆਂ ਵੀ ਹੁਣ ਕੋਈ ਨਾ ਕੋਈ ਬਿਆਨ, ਇਹ ਤਾਂ ਹੁਣ ਬਿਆਨ ਦੇ ਰਹੇ ਆ ਕਿ ਅਸੀਂ ਤਾਂ ਕਿਸਾਨਾਂ ਦੇ ਨਾਲ ਹੈ, ਇਹ ਤਾਂ ਅਸੀਂ ਤਾਂ ਮਤਲਬ ਕਿ ਇਹ ਆਪਦੀ ਗੱਲ ਦਿੱਲੀ ਰੱਖਣ, ਇਹ ਇਹ ਕਰਨ, ਇਹ ਵੋ ਕਰਨ। ਇੱਕ ਪਾਸੇ ਜੇ ਜੀ ਹਰਕਤ ਕੀਤੀ ਹੈ, ਦੂਜੇ ਪਾਸੇ ਬਿਆਨ ਦਿੰਦੇ, ਇਹਨਾਂ ਨੂੰ ਵੈਸੇ ਹੀ ਸ਼ਰਮ ਆਉਣੀ ਚਾਹੀਦੀ ਹੈਗੀ ਹੈ। ਇਹਨਾਂ ਦੀਆਂ ਗੱਲਾਂ ਆਪਸ ਵਿੱਚ ਮੈਚ ਨਹੀਂ ਖਾਂਦੀਆਂ, ਕਹਿਣੀ ਅਤੇ ਕਰਨੀ ਦੇ ਵਿੱਚ ਮਤਲਬ ਇਹਨਾਂ ਦੇ 'ਚ ਬਹੁਤ ਫਰਕ ਹੈ। ਕਹਿੰਦੇ ਤਾਂ ਇਹ ਬਹੁਤ ਕੁਛ ਹੈ ਅਤੇ ਕਰਦੇ ਆਪਾਂ ਦੇਖ ਹੀ ਲਏ ਆ ਕੀ ਕੀ ਕਰਦੇ ਹੈਗੇ ਆ।
ਹੁਣ ਕੀ ਤੁਹਾਨੂੰ ਇਹ ਵੀ ਡਰ ਹੈ ਕਿ ਜਿਹੜਾ ਪ੍ਰਧਾਨ ਸਾਹਿਬ ਨਾਲ ਕੁਝ ਵੀ ਹੋ ਸਕਦਾ, ਜਿਵੇਂ ਹਿਰਾਸਤ ਦੇ ਵਿੱਚ ਨੇ, ਕੋਈ ਖਬਰ ਨਹੀਂ ਦੇ ਰਹੇ, ਇਹਦਾ ਕਾਰਨ ਕੀ ਮੰਨਦੇ ਹੋ?
ਦੇਖੋ ਜੀ, ਡਰ ਸਾਨੂੰ ਮਤਲਬ ਜੇ ਜੀ ਸਰਕਾਰ ਦੇ ਉਹ ਹੱਥਾਂ 'ਚ ਹੈਗੇ ਹੈ, ਉਹਨਾਂ ਤੋਂ ਕੁਛ ਚੰਗੇ ਦੀ ਉਮੀਦ ਤਾਂ ਅਸੀਂ ਕਰ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਤਾਂ ਕੋਈ ਸਟੇਟਸ ਹੀ ਨਹੀਂ ਗਿਰਨ ਦਾ, ਹੈ ਨਾ, ਤਾਂ ਕੁਛ ਵੀ ਕਰ ਸਕਦੇ ਆ। ਸਾਨੂੰ ਇਸ ਚੀਜ਼ ਦਾ ਪੂਰਾ ਡਰ ਹੈ। ਜੇ ਸਾਨੂੰ ਇਸ ਚੀਜ਼ ਦਾ ਡਰ ਹੈ ਤਾਂ ਅਸੀਂ ਅੱਜ ਇੱਥੇ ਬੈਠੇ ਹਾਂ, ਸਾਡਾ ਨਗਰ ਅੱਜ ਇੱਥੇ ਬੈਠਾ, ਕਿਉਂਕਿ ਬਾਹਰ ਇਹ ਨਿਕਲਣ ਨਹੀਂ ਦਿੰਦੇ। ਸੜਕਾਂ 'ਤੇ ਜਾਂਦੇ ਹਾਂ ਤਾਂ ਫਿਰ ਇਹਨਾਂ ਦਾ ਗੁੰਡਾ ਰਾਜ ਅੱਗੇ ਹੈਗਾ, ਠੀਕ ਹੈ, ਸੈਂਟਰ ਦੇ ਇਸ਼ਾਰਿਆਂ 'ਤੇ ਇਹ ਚੱਲਣ ਵਾਲੀ ਹੈਗੀ ਹੈ। ਤਾਂ ਸਾਨੂੰ ਪੂਰਾ ਡਰ ਹੈ ਕਿ ਕੁਛ ਵੀ ਕਰ ਸਕਦੇ ਆ, ਇੰਨੀ ਘਟੀਆ ਸਰਕਾਰ ਹੈਗੀ ਹੈ। ਜਦੋਂ ਇਹ ਸਾਡੇ ਵਿਰੋਧੀ ਹੈ, ਸਾਡੇ ਆਗੂ ਨੂੰ ਲਈ ਬੈਠੇ ਆ, ਮੇਰੇ ਫਾਦਰ ਸਾਹਿਬ ਨੂੰ ਡਿਟੇਨ ਕਰੀ ਬੈਠੇ ਆ, ਤੇ ਇਹ ਕੋਈ ਚੰਗੀ ਭਲੀ ਥੋੜ੍ਹੀ ਗੁਜ਼ਾਰਨਗੇ। ਜੇ ਇਹ ਉਹਨਾਂ ਦੀ ਮਤਲਬ ਇੰਨੀ ਇਹਨਾਂ ਨੂੰ ਹਮਦਰਦੀ ਆ, ਉਹਨਾਂ ਨਾਲ ਸਟਿਲ ਹਮਦਰਦੀ ਹੈ, ਕਹਿ ਰਹੇ ਆ ਕਿ ਸਾਨੂੰ ਹੈਗੀ ਹੈ, ਜੇ ਹੈਗੀ ਹੈ ਤਾਂ ਫਿਰ ਸਾਡੇ ਆਗੂ ਰਿਹਾ ਕਰੋ, ਕਿਉਂਕਿ ਉਹਨਾਂ ਨੇ ਇਹੀ ਡਿਮਾਂਡ ਕੀਤੀ ਹੈ ਵੀ ਸਾਡੇ ਆਗੂ ਰਿਹਾ ਕਰੋ, ਮੈਂ ਪਾਣੀ ਨਹੀਂ ਪੀਊਂਗਾ ਓਨਾ ਚਿਰ, ਤਾਂ ਫਿਰ ਇਹ ਆਗੂ ਕਿਉਂ ਨਹੀਂ ਰਿਹਾ ਕਰ ਰਹੇ?
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਤਾਂ ਗੱਲਬਾਤ ਕੀਤੀ, ਪਿੰਡ ਡੱਲੇਵਾਲਾ ਦੇ ਵਿੱਚ ਪਹੁੰਚੇ ਸੀ, ਜਿਹੜਾ ਪੱਕਾ ਮੋਰਚਾ ਇੱਥੇ ਚੱਲ ਰਿਹਾ। ਉਹਨਾਂ ਦਾ ਕਹਿਣਾ ਕਿ ਪ੍ਰਧਾਨ ਜਗਜੀਤ ਸਿੰਘ ਡੱਲੇਵਾਲ ਉਹ ਕਿੱਥੇ ਨੇ, ਕਿਵੇਂ ਨੇ, ਉਹਨਾਂ ਦੀ ਖਬਰ ਜਦੋਂ ਤੱਕ ਨਹੀਂ ਆਉਂਦੀ ਇਹ ਮੋਰਚਾ ਚੱਲੂਗਾ, ਤੇ ਜੇਕਰ ਉਹਨਾਂ ਨੂੰ ਕੁਝ ਵੀ ਹੁੰਦਾ ਤਾਂ ਇਹ ਮੋਰਚਾ ਹੋਰ ਵੱਡਾ ਹੋ ਕੇ ਫੇਰ ਇੱਕ ਵਾਰ ਦੁਬਾਰਾ ਜਿਹੜਾ ਮੋਰਚਾ ਪੰਜਾਬ ਦੇ ਵਿੱਚ ਸ਼ੁਰੂ ਹੋਊਗਾ। ਉਮੀਦ ਕਰਦੇ ਹਾਂ ਕਿ ਸਰਕਾਰ ਕੋਈ ਨਾ ਕੋਈ ਖਬਰ ਜਾਂ ਉਹਨਾਂ ਦਾ ਜਿਹੜੀ ਸਿਹਤ ਕਿਵੇਂ ਹੈ ਜਾਂ ਸਿਹਤ ਦਾ ਖਿਆਲ ਹੈ ਉਹ ਰੱਖ ਰਹੀ ਹੋਵੇਗੀ ਜਾਂ ਇਸ ਤੋਂ ਬਾਅਦ ਰੱਖੇਗੀ। ਤਾਂ ਤਦ ਤੱਕ ਤੇ ਦੇਖਦੇ ਰਹੋ lok awaz TV. ਧੰਨਵਾਦ।